ਨਹੀਂ, ਮੈਂ ਪੜ੍ਹਨਾ ਆ। ਮੈਂ ਕਿਹਾ, ਕਹਿੰਦੇ ਬੇਟੇ ਮੇਰੀ ਮਜਬੂਰੀ ਆ। ਉਹਨਾਂ ਨੇ ਨਾ ਐਦਾਂ ਕਰ ਦਿੱਤਾ।
ਮਜਬੂਰੀ ਹੈ ਜੀ।
ਜਦੋਂ ਉਹਨਾਂ ਨੇ ਐਦਾਂ ਕੀਤਾ, ਤੁਸੀਂ ਜਾਣਦੇ ਅੱਜ ਕੱਲ੍ਹ ਤਾਂ ਫਰਕ ਆ, ਅਸੀਂ ਆਪਣੇ ਬਾਪ ਦੇ ਹੱਥ ਦੋਨੇ ਫੜੇ, ਅਸੀਂ ਕਿਹਾ ਠੀਕ ਹੈ, ਜੋ ਤੁਹਾਡਾ ਜੋ ਤੁਹਾਡਾ ਹੁਕਮ ਹੈ।
ਬਹੁਤ ਬਹੁਤ ਜੋ ਤੁਹਾਡਾ ਹੁਕਮ ਜੀ।
ਆਪਾਂ ਕਹਿੰਦੇ ਵਿਚਾਰੀ ਗਰੀਬ ਆ,
ਨਹੀਂ ਹੈਗੀ ਵਿਚਾਰੀ, ਨਹੀਂ ਵਿਚਾਰੀ ਨਹੀਂ, ਬਿਲਕੁਲ ਨਾਲੇ ਔਰਤ ਵਿਚਾਰੀ ਨਹੀਂ ਹੈਗਾ।
ਮੈਂ ਮੰਨਦੀ ਨਹੀਂ ਕੋਈ ਗਰੀਬ ਆ, ਗਰੀਬ ਤਾਂ ਉਹ ਆ, ਔਰਤ ਵਿਚਾਰੀ ਨਹੀਂ।
Nikkian Karumblan ਚੈਨਲ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਦਾ ਸੰਸਾਰ ਤਕਨੀਕ ਦਾ ਸੰਸਾਰ ਬਣ ਚੁੱਕਾ। ਤਕਨੀਕ ਨੇ ਇੰਨਾ ਪਸਾਰਾ ਕਰ ਲਿਆ ਕਿ ਹਰ ਦਿਮਾਗ ਮੰਡੀ ਦੇ ਕਬਜ਼ੇ ਵਿੱਚ ਆ ਚੁੱਕਾ ਹੈ, ਤੇ ਜਿਹੜੀ ਸਾਡੀ ਆਪਸੀ ਪਿਆਰ, ਮੁਹੱਬਤ, ਸਤਿਕਾਰ, ਭੈਣ ਭਾਈ, ਚਾਚੇ ਤਾਏ, ਬਾਬੇ ਦਾਦੇ, ਨਾਨੇ ਨਾਨੀਆਂ, ਇਹ ਸਾਰੇ ਸਾਡੇ ਮਨਾਂ ਚੋਂ ਵਿਸਰਦੇ ਜਾ ਰਹੇ ਨੇ। ਇਹ ਜਿਹੜੇ ਰਿਸ਼ਤੇ ਨਾਤੇ ਨੇ, ਇਹਨਾਂ ਰਿਸ਼ਤੇ ਨਾਤਿਆਂ ਨੂੰ ਪੈਦਾ ਕਰਨ ਦੇ ਵਿੱਚ ਸਭ ਤੋਂ ਮਹੱਤਵਪੂਰਨ ਭੂਮਿਕਾ ਜਿਹੜੀ ਹੁੰਦੀ ਹੈ, ਉਹ ਇੱਕ ਔਰਤ ਦੀ ਹੁੰਦੀ ਹੈ, ਇੱਕ ਮਾਂ ਦੀ ਹੁੰਦੀ ਹੈ। ਇਸੇ ਕਰਕੇ ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਸੀ, ਮਾਂ ਵਰਗਾ ਕਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਕੁੱਲ ਦੁਨੀਆ ਦੇ ਬੂਟੇ ਜੜ ਪੁੱਟਿਆ ਸੁੱਕ ਜਾਵਣ, ਐ ਪਰ ਫੁੱਲਾਂ ਦੇ ਮੁਰਝਾਇਆ ਇਹ ਬੂਟਾ ਸੁੱਕ ਜਾਏ। ਸੋ ਮਾਂ ਦੀ ਭੂਮਿਕਾ ਸਾਡੇ ਜੀਵਨ 'ਚ ਬਹੁਤ ਅਹਿਮ ਹੈ, ਖਾਸ ਕਰਕੇ ਮਹਿਲਾ ਦੀ ਭੂਮਿਕਾ, ਔਰਤ ਦੀ ਭੂਮਿਕਾ, ਚਾਹੇ ਉਹ ਸਾਡੀ ਮਾਂ ਹੈ, ਚਾਹੇ ਉਹ ਪਤਨੀ ਹੈ, ਚਾਹੇ ਉਹ ਭੈਣ ਵਾ ਜਾਂ ਕਿਸੇ ਹੋਰ ਰਿਸ਼ਤੇ ਦੇ ਰੂਪ 'ਚ। ਸੋ ਇੱਕ ਮਹਿਲਾ ਦਾ ਜਿਹੜਾ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਸਾਡੇ ਜੀਵਨ 'ਚ ਯੋਗਦਾਨ ਹੈ, ਉਹ ਅਨੰਤ ਹੈ। ਇਸ ਯੋਗਦਾਨ ਨੂੰ ਅਸੀਂ ਵਿਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ। ਇਹ ਵਿਸ਼ਾ ਹੈ ਸਾਡਾ ਮਹਿਲਾਵਾਂ ਦਾ ਸਵੈ ਨਿਰਭਰ ਹੋਣਾ ਤੇ ਮਹਿਲਾਵਾਂ ਦੀ ਜੀਵਨੀ ਕਿਸ ਰੰਗ ਢੰਗ ਦੀ ਹੈ। ਤੇ ਇਸ ਵਿਸ਼ੇ ਨੂੰ ਵਿਚਾਰਨ ਵਾਸਤੇ ਸਾਡੇ ਨਾਲ ਸਟੂਡੀਓ 'ਚ ਹਾਜ਼ਰ ਨੇ ਜਿਨ੍ਹਾਂ ਨੇ ਜੀਵਨ ਦੇ ਵਿੱਚ ਬੜਾ ਸੰਘਰਸ਼ ਕੀਤਾ ਔਰ ਜ਼ੀਰੋ ਤੋਂ ਹੀਰੋ ਬਣਨ ਦਾ ਜਿਹੜਾ ਸਫ਼ਰ ਆ ਉਹ ਤੈਅ ਕੀਤਾ। ਮੇਰੀ ਮੁਰਾਦ ਹੈ ਮੈਡਮ ਪਰਮਜੀਤ ਕੌਰ ਤੋਂ, ਜੋ ਹੁਣੇ-ਹੁਣੇ C D P O ਦੇ ਅਹੁਦੇ ਤੋਂ ਰਿਟਾਇਰ ਹੋਏ ਨੇ। ਮੈਡਮ ਜੀ, ਤੁਹਾਡਾ ਸਵਾਗਤ ਹੈ Nikkian Karumblan ਚੈਨਲ ਤੇ।
Thank you Mann Sahib, thank you.
ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਮੈਂ ਤੁਹਾਨੂੰ ਸ਼ੁਰੂਆਤ 'ਚ ਦੱਸਿਆ ਕਿ ਮਹਿਲਾ ਦਾ ਸਾਡੇ ਜੀਵਨ 'ਚ ਬਹੁਤ ਅਹਿਮ ਰੋਲ ਹੈ। ਪਹਿਲਾਂ ਆਪਾਂ ਸ਼ੁਰੂਆਤ ਤੁਹਾਡੇ ਤੋਂ ਕਰਦੇ ਹਾਂ ਵੀ ਤੁਸੀਂ ਜੀਵਨ ਦੀ ਜਿਹੜੀ ਸ਼ੁਰੂਆਤ ਕੀਤੀ, ਇੱਕ ਬੜੀ ਨਿੱਕੀ ਜਿਹੀ ਪੋਸਟ ਤੋਂ ਕੀਤੀ, ਉਹਨੂੰ ਅਸੀਂ ਪੋਸਟ ਵੀ ਨਹੀਂ ਮੰਨਦੇ, ਕੰਮ ਤੋਂ ਕੀਤੀ।
ਬਿਲਕੁਲ
ਤੇ ਗੁਰਬਾਣੀ ਦੇ ਵਿੱਚ ਆਉਂਦਾ ਕਿਰਤ ਦੀ ਮਹਾਨਤਾ, ਕੰਮ ਹੀ ਪੂਜਾ ਆ, ਤੇ ਤੁਸੀਂ ਉਸ ਕੰਮ ਨੂੰ ਪੂਜਾ ਸਮਝ ਕੇ ਕੀਤਾ ਔਰ ਤੁਸੀਂ C D P O ਤੱਕ ਤਰੱਕੀ ਕੀਤੀ।
ਜੀ ਜੀ।
ਤੇ ਸਭ ਤੋਂ ਪਹਿਲਾਂ ਆਪਣੇ ਜੀਵਨ ਦੀ ਜਿਹੜੀ ਸ਼ੁਰੂਆਤ ਹੈ ਕਿਵੇਂ ਹੋਈ?
ਮਾਨ ਸਾਹਿਬ, ਐਕਚੁਅਲੀ ਮੇਰੇ ਜਿਹੜਾ ਬਰਥ ਸੀਗਾ ਉਹ ਮੱਧਮ ਵਰਗੀ ਪਰਿਵਾਰ 'ਚ, ਜਿਵੇਂ ਆਪਾਂ ਸਾਰੇ ਹੈਗੇ ਹੀ ਐਵੇਂ ਸੀ।
ਜੀ ਜੀ
ਮੇਰੇ ਨਾ ਫਾਦਰ ਦਾ ਇੱਕ ਕੇਸ ਚੱਲਦਾ ਹੁੰਦਾ ਸੀਗਾ ਤੇ ਮੈਂ ਉਹਨਾਂ ਨੂੰ ਕਹਿਣਾ ਕਿ ਮੈਂ ਵੱਡੇ ਹੋ ਕੇ ਜੱਜ ਬਣਨਾ ਵਕੀਲ ਤੋਂ ਬਾਅਦ, ਤੇ ਮੈਂ ਤੁਹਾਡਾ ਕੇਸ ਜਿਹੜਾ ਜਿੱਤਣਾ, ਲੜਨਾ।
ਜੀ, ਲੜਨਾ ਆ, ਜਿੱਤਣਾ ਆ।
ਤੇ ਉਹਨਾਂ ਨੇ ਕਹਿਣਾ ਬੜੀ ਵਧੀਆ ਗੱਲ ਹੈ ਇਹ ਤਾਂ।
ਆ
ਪਰ ਇੱਕ ਅਚਾਨਕ, ਜਿੱਦਾਂ ਕਹਿੰਦੇ ਹੁੰਦੇ ਜੋ ਅਸੀਂ ਸੋਚਦੇ ਹਾਂ ਉਹ ਹੁੰਦਾ ਨਹੀਂ ਹੈਗਾ।
ਜੀ
ਅਚਾਨਕ ਮੇਰੇ ਮਦਰ ਬਹੁਤ ਜ਼ਿਆਦਾ ਬਿਮਾਰ ਹੋ ਗਏ। ਮੈਂ ਅਸੀਂ ਦੋਨੇ ਭੈਣ ਭਰਾ ਹੀ ਸੀਗੇ ਤੇ ਫਾਦਰ ਮੇਰੇ ਥੋੜ੍ਹੇ ਸਿਆਣੇ ਸੀਗੇ, ਉਹ ਕਹਿੰਦੇ ਐਦਾਂ ਨਾ ਹੋਵੇ।
ਜੀ
ਉਹਨਾਂ ਦਿਨਾਂ ਵਿੱਚ ਤੁਹਾਨੂੰ ਪਤਾ ਹੁਣ ਤਾਂ ਉਸ ਟਾਈਮ 'ਚ ਬਹੁਤ ਫਰਕ ਸੀ।
ਜੀ।
ਉਹਨਾਂ ਨੇ ਸੋਚਿਆ ਕਿ ਮੈਂ ਮੈਰਿਜ ਕਰ ਦੇਣੀ।
ਠੀਕ ਆ।
ਤੇ ਮੈਨੂੰ ਉਹਨਾਂ ਨੇ ਪੁੱਛਿਆ ਵੀ ਬੇਟੇ, ਤੇਰੀ ਮੈਰਿਜ ਕਰ ਦਈਏ? ਤੇ ਮੈਂ ਉਹਨਾਂ ਨੂੰ ਕਿਹਾ, ਨਹੀਂ, ਮੈਂ ਤਾਂ ਵਕੀਲ ਬਣਨਾ, ਜੱਜ ਬਣਨਾ।
ਹੂੰ। ਪੜ੍ਹਨਾ ਹੈ ਮੈਂ ਅੱਗੇ।
ਕਹਿੰਦੇ, ਨਹੀਂ, ਮੈਂ ਪੜ੍ਹਨਾ ਆ। ਮੈਂ ਕਿਹਾ, ਕਹਿੰਦੇ, ਬੇਟੇ, ਮੇਰੀ ਮਜਬੂਰੀ ਆ।
ਹਾਂ,
ਉਹਨਾਂ ਨੇ ਨਾ ਐਦਾਂ ਕਰ ਦਿੱਤਾ।
ਮਜਬੂਰੀ ਹੈ ਜੀ।
ਜਦੋਂ ਉਹਨਾਂ ਨੇ ਐਦਾਂ ਕੀਤਾ, ਤੁਸੀਂ ਜਾਣਦੇ ਅੱਜ ਕੱਲ੍ਹ ਤਾਂ ਫਰਕ ਆ, ਅਸੀਂ ਆਪਣੇ ਬਾਪ ਦੇ ਹੱਥ ਦੋਨੇ ਫੜੇ, ਅਸੀਂ ਕਿਹਾ ਠੀਕ ਹੈ, ਜੋ ਤੁਹਾਡਾ ਜੋ ਤੁਹਾਡਾ ਹੁਕਮ ਹੈ।
ਬਹੁਤ ਬਹੁਤ। ਜੋ ਤੁਹਾਡਾ ਹੁਕਮ। ਜੀ ਜੀ।
ਉਹਨਾਂ ਨੇ ਮੇਰੀ ਮੈਰਿਜ ਕਰ ਦਿੱਤੀ। ਲਗਭਗ ਉਸ ਵੇਲੇ ਕਹਿ ਲਓ ਬਾਲ ਵਿਵਾਹ ਹੀ ਕਹਿ ਲਓ, ਤੇ ਸਤਾਰਾਂ ਕੁ ਸਾਲ ਦੀ ਉਮਰ ਸੀ ਮੇਰੀ, ਸਤਾਰਾਂ ਸਾਲ ਇੱਕ ਮਹੀਨਾ।
ਬਾਲ ਵਿਆਹ ਸੀਗਾ। ਜੀ ਜੀ।
ਤੇ ਜਦੋਂ ਮੈਂ ਉਦੋਂ ਪ੍ਰੈਪ ਹੁੰਦੀ ਸੀ, ਪ੍ਰੈਪ ਤੋਂ ਬਾਅਦ ਪਾਰਟ ਵਨ ਚ ਪੜ੍ਹਦੀ ਸੀ ਜੀ ਐਨ ਕਾਲਜ ਬੰਗਾ ਚ, ਤੇ ਉੱਥੋਂ ਮੈਨੂੰ ਵਿਆਹ ਹੋ ਗਿਆ ਪੜ੍ਹਦਿਆਂ ਦਾ।
ਜੀ। ਵਿਆਹ ਹੋ ਗਿਆ ਪੜ੍ਹਦਿਆਂ ਦੇ। ਹੂੰ।
ਛੁੱਟੀ ਲੈ ਕੇ ਮੈਂ ਆਈ। ਉਸ ਸਾਲ ਚੁਰਾਸੀ ਦੇ ਵਿੱਚ ਪੇਪਰ ਬੜੇ ਲੇਟ ਹੋਏ, ਤੇ ਮੈਂ ਮੇਰਾ ਫਰਵਰੀ 'ਚ ਵਿਆਹ ਹੋ ਗਿਆ, ਪੇਪਰ I think ਨਵੰਬਰ ਦਸੰਬਰ 'ਚ ਜ਼ਿਆਦਾ ਦੂਰ ਜਾ ਕੇ ਹੋਏ ਸੀਗੇ।
ਜੀ। ਜੂਨ ਜੁਲਾਈ ਤੱਕ ਜੀ ਲੇਟ ਚੱਲ ਹੂੰ।
ਉਹ ਪੜ੍ਹਾਈ ਬਿਲਕੁਲ ਖਤਮ ਹੋ ਗਈ, ਤੇ ਮੇਰੀ ਨਾ ਇਕਨੋਮਿਕਸ ਦੀ ਕੰਪਾਰਟਮੈਂਟ ਆ ਗਈ ਬੀਏ, ਕਿਉਂਕਿ ਮੈਂ ਪੜ੍ਹੀ ਨਹੀਂ, ਇੱਥੇ ਆ ਸਹੁਰੇ ਆ ਗਏ।
ਜੀ। ਅੱਛਾ ਜੀ, ਬੀਏ ਪਾਰਟ ਵਨ ਚ। ਪੜ੍ਹਿਆ ਨਹੀਂ ਵਿਆਹ ਦੇ ਕਰਕੇ। ਹੂੰ।
ਤੇ ਫਿਰ ਮਦਰ ਇਨ ਲਾ ਸਾਰੇ ਕਹਿੰਦੇ ਛੱਡੋ ਪਰ, ਹੁਣ ਨਹੀਂ ਆਪਾਂ ਪੜ੍ਹਨਾ।
ਪੜ੍ਹਾਈ ਕਾਹਨੂੰ ਕਰਨੀ ਹੈ।
ਪਰ ਮੇਰੇ ਦਿਮਾਗ 'ਚ ਇੱਕ ਜਜ਼ਬਾ ਹੁੰਦਾ ਸੀ ਕਿ ਖੁਦ ਦਾ ਕਮਾਈਏ ਤੇ ਖੁਦ ਦਾ ਖਾਈਏ, ਕਿਸੇ ਤੇ ਬੋਝ ਨਹੀਂ ਬਣਨਾ।
ਵਾਹ। ਜੀ ਜੀ।
ਮੈਂ ਸੋਚਿਆ ਕਿੱਦਾਂ ਸ਼ੁਰੂ ਕਰਾਂ, ਪਰ ਮੈਨੂੰ ਮੇਰੇ ਫਾਦਰ ਸਾਹਿਬ ਨੇ ਕਿਹਾ ਸੀ, ਹੁਣ ਤਾਂ ਉਹ ਚੀਜ਼ਾਂ ਰਹੀਆਂ ਨਹੀਂ, ਅਸੀਂ ਪਤਾ ਨਹੀਂ ਕੀ ਸਿੱਖਿਆ ਦੇਣ ਲੱਗ ਪਏ ਆਪਣੀਆਂ ਬੱਚੀਆਂ ਨੂੰ।
ਹੂੰ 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 ਹੂੰ।
ਮੇਰੇ ਫਾਦਰ ਸਾਹਿਬ ਨੇ ਕਿਹਾ ਸੀ, ਬੇਟੇ, ਜਦੋਂ ਜ਼ਿਆਦਾ ਹੀ ਭਾਰੀ ਆਈ ਉਸ ਵੇਲੇ ਘਰ ਆਈ, ਨਹੀਂ ਤਾਂ ਨਿੱਕੀਆਂ ਮੋਟੀਆਂ ਗੱਲਾਂ ਨੂੰ ਇਗਨੋਰ ਕਰਨਾ।
ਜੀ। ਘਰ ਆਏ, ਠੀਕ ਹੈ। ਸਮੱਸਿਆਵਾਂ ਆਪੇ ਹੱਲ ਕਰਨੀਆਂ।
ਜਦੋਂ ਤੁਹਾਡੇ ਮਦਰ ਇਨ ਲਾ ਜਾਂ ਕੋਈ ਕੁਝ ਕਹਿੰਦਾ, ਇਹ ਸੋਚਣਾ ਵੀ ਅਸੀਂ ਕੁਝ ਕਹਿ ਰਹੇ ਹਾਂ।
ਜੀ ਜੀ। ਅਸੀਂ ਕਹਿ ਰਹੇ ਹਾਂ।
ਉਹ ਜਿਹੜੇ ਕਹਿਣਗੇ ਤੁਹਾਨੂੰ ਚੰਗੇ ਲਈ ਕਹਿਣਗੇ।
ਜੀ
ਮਾਨ ਸਾਹਿਬ, ਇੱਦਾਂ ਹੀ ਜ਼ਿੰਦਗੀ ਗੁਜ਼ਰਦਾ ਨਾ। ਮੈਂ ਸੋਚ ਕੇ ਫਿਰ ਵੀ ਇੱਥੇ ਆ ਕੇ ਮੈਂ ਪਸ਼ੂ ਰੱਖ ਲਏ, ਤਿੰਨ ਕੁ ਪਸ਼ੂ ਸਾਡੇ ਹੁੰਦੇ ਸੀਗੇ, ਘਰ ਦਾ ਗੁਜ਼ਾਰਾ ਸ਼ੁਰੂ ਕਰ ਲਿਆ ਮੈਂ।
ਜੀ। ਠੀਕ ਹੈ। ਜੀ।
ਬਟ ਉਹ ਮੇਰੇ ਲਈ ਸਫੀਸ਼ੀਐਂਟ ਨਹੀਂ ਸੀਗਾ, ਮੈਨੂੰ ਲੱਗਦਾ ਨਹੀਂ ਸੀਗਾ ਇਹਦੇ ਨਾਲ ਕੋਈ ਗੁਜ਼ਾਰਾ ਹੋ ਜਾਊਗਾ।
ਜੀ।
ਮੈਂ ਕਿਹਾ ਕੁਛ ਹੋਰ ਕਰਦੇ ਹਾਂ। ਫਿਰ ਵੀ ਮੈਂ ਕੁਛ ਨਾ ਕੁਛ ਛੋਟਾ ਮੋਟਾ ਸੀਣਾ ਪਰੋਣਾ, ਜਿੱਦਾਂ ਮੇਰੀ ਮਦਰ ਇਨ ਲਾ ਨੇ ਕਹਿਣਾ ਉੱਦਾਂ ਕਰੀ ਜਾਣਾ।
ਜੀ।
ਇੱਕ ਦਿਨ ਅਚਾਨਕ ਬੜੀ ਅਜੀਬ ਜਿਹੀ ਘਟਨਾ ਵਾਪਰੀ। ਮੈਂ ਕਿਚਨ ਦੇ ਵਿੱਚ ਚਾਹ ਬਣਾਉਂਦੀ ਸੀ, ਸਾਡੇ ਮੇਰੇ ਜੇਠ ਜੀ ਮਾਸਟਰ ਹਰਭਜਨ ਸਿੰਘ ਹੋਣੀ, ਉਹਨਾਂ ਦੇ ਕੋਲ ਸਾਡੇ ਪਿੰਡ ਦਾ ਹੀ ਇੱਕ ਬੰਦਾ ਸੀਗਾ, ਉਹ ਡੈਮ ਤੇ ਲੱਗੇ ਸੀ।
ਜੀ।
ਉਹ ਆਏ, ਉਹ ਵਿਹੜੇ ਦੇ ਵਿੱਚ ਬੈਠੇ ਸਾਰੇ ਬਜ਼ੁਰਗ ਗੱਲਾਂ ਕਰਦੇ ਆ। ਉਹ ਮਾਸਟਰ ਜੀ ਨੂੰ ਕਿਹਾ, ਮਾਸਟਰ ਜੀ, ਮੈਂ ਦਸਵੀਂ ਕਰ ਲਈ, ਮੈਂ ਐਦਾਂ ਪੇਪਰ ਦਿੱਤੇ, ਹੁਣ ਮੈਂ ਕਲਰਕ ਬਣ ਜਾਣਾ।
ਅੱਛਾ।
ਆਫਟਰ ਛੇ ਸਾਲ ਬਾਅਦ ਇਹ ਘਟਨਾ ਵਾਪਰੀ।
ਜੀ।
ਮੈਂ ਸੋਚਿਆ ਇਹ ਬੰਦਾ, ਦਸਵੀਂ ਸਭ ਤੋਂ ਔਖੀ ਲੱਗਦੀ ਹੁੰਦੀ ਸੀ ਮੈਨੂੰ, ਵੀ ਇਹ ਦਸਵੀਂ ਪੜ੍ਹ ਕਰ ਸਕਦਾ ਤੇ ਮੈਂ ਕਿਉਂ ਨਹੀਂ ਪੜ੍ਹ ਸਕਦੀ?
ਆਹੋ, ਦਸਵੀਂ ਪੜ੍ਹ ਕੇ ਕਲਰਕ ਬਣ ਗਿਆ। ਹੈਂ, ਮੈਂ ਅੱਗੇ ਕਿਉਂ ਨਹੀਂ ਪੜ੍ਹ ਸਕਦੀ?
ਤੇ ਮੈਂ ਉੱਥੇ ਬੈਠੀ ਨੇ ਸੋਚ ਲਿਆ ਕਿ ਮੈਂ ਵੀ ਅੱਗੇ ਪੜ੍ਹਨਾ, ਮੈਂ ਗ੍ਰੈਜੂਏਸ਼ਨ ਕਰ ਸਕਦੀ ਹਾਂ।
ਮਤਲਬ ਦੇਖੋ, ਤੁਹਾਡੇ ਮਾਪਿਆਂ ਨੇ, ਬਜ਼ੁਰਗਾਂ ਨੇ ਤੁਹਾਡੇ ਅੰਦਰ ਜਜ਼ਬਾ ਭਰਿਆ ਸੀ ਅੱਗੇ ਤਰੱਕੀ ਕਰਨ ਦਾ, ਤੇ ਸਹੁਰੇ ਘਰ ਆ ਕੇ ਵੀ ਤੁਸੀਂ ਇਹੋ ਜਿਹਾ ਮਾਹੌਲ ਸਿਰਜ ਲਿਆ ਕਿ ਮੈਂ ਅੱਗੇ ਪੜ੍ਹਾਂ।
ਬਿਲਕੁਲ ਬਿਲਕੁਲ, ਹਾਂਜੀ, ਪੜ੍ਹਾਂ।
ਤੁਹਾਨੂੰ ਸਹੁਰੇ ਘਰ ਦੇ ਵਿੱਚ ਤੁਸੀਂ ਨੌਕਰੀ ਜਿਹੜੀ ਚਾਹੇ ਆਂਗਣਵਾੜੀ ਵਰਕਰ ਜਦੋਂ ਤੁਸੀਂ ਭਰਤੀ ਹੋਏ, ਉਹ ਕਿੰਨੇ ਸਾਲ ਦੀ ਗੱਲ ਹੈ?
ਹਾਂਜੀ, ਉਹ ਤਾਂ ਨੱਬੇ ਦੀ ਹੈ ਸਰ।
ਨੱਬੇ ਦੀ ਆ। ਤੇ ਇਹ ਮੌਕਾ ਤੁਹਾਨੂੰ ਕਿਵੇਂ ਮਿਲ ਗਿਆ?
ਇਹ ਮੌਕਾ ਜਦੋਂ ਫਿਰ ਪੜ੍ਹਾਈ ਸ਼ੁਰੂ, ਕਿਉਂਕਿ ਗ੍ਰੈਜੂਏਸ਼ਨ ਚਾਹੀਦੀ ਸੀਗੀ। ਗ੍ਰੈਜੂਏਸ਼ਨ ਕਰਦੇ ਕਰਦੇ ਮੈਂ ਸੋਚਿਆ ਵੀ ਹੁਣ ਕੁਛ ਨਾ ਕੁਛ ਕਰ ਲੈਣਾ ਚਾਹੀਦਾ।
ਜੀ।
ਮੈਨੂੰ ਅਚਾਨਕ ਸਾਡੇ ਪਿੰਡ ਵਰਕਰ ਦੀ ਜੋਬ ਨਿਕਲੀ, ਵਰਕਰ 'ਚ ਮੈਨੂੰ ਜੋਬ ਮਿਲ ਗਈ।
ਠੀਕ ਹੈ, ਠੀਕ ਹੈ
ਉਹਨਾਂ ਦਿਨਾਂ 'ਚ ਦੋ ਸੌ ਪਝੱਤਰ ਰੁਪਏ ਤਨਖਾਹ ਹੁੰਦੀ ਸੀਗੀ, ਬੜੀ ਥੋੜ੍ਹੀ ਸੀ।
ਜੀ ਜੀ ਨੱਬੇ ਸਾਲ ਦੀ ਗੱਲ ਹੈ।
ਅੱਜ ਨੱਬੇ ਸਾਲ ਦੀ ਗੱਲ ਹੈ, ਟਾਈਮ ਕਾਫੀ ਬੀਤ ਗਿਆ।
ਹਾਂ ਜੀ।
ਅਤੇ ਐਸੀ ਤਰ੍ਹਾਂ ਮੈਂ ਗ੍ਰੈਜੂਏਸ਼ਨ ਕਰ ਲਈ। ਇਹਨਾਂ ਦਿਨਾਂ 'ਚ ਹਾਲਾਤ ਬੜੇ ਮਾੜੇ ਸੀਗੇ।
ਹਾਂਜੀ।
ਜਿਹੜੀ ਮੇਰੀ ਐਜੂਕੇਸ਼ਨ ਸੀ, ਕਿਉਂਕਿ ਮੇਰੇ ਮਦਰ ਇਨ ਲਾ ਜਿਹੜੇ ਸੀਗੇ ਉਹ ਕੈਂਸਰ ਤੋਂ ਪੀੜਤ ਸੀਗੇ ਅਤੇ ਉਹ ਬੈੱਡ 'ਤੇ ਸੀ।
ਜੀ।
ਫਾਦਰ ਇਨ ਲਾ ਵੀ ਡੇਢ ਢਾਈ ਸਾਲ ਸਾਡੇ ਜਿਹੜੇ ਆ ਉਹ ਬੈੱਡ 'ਤੇ ਰਹੇ।
ਮਤਲਬ ਇਹ ਕਿ ਤੁਹਾਨੂੰ ਪਹਿਲਾਂ ਤਾਂ ਮਾਪਿਆਂ ਦੀ ਸੇਵਾ ਕਰਨੀ ਪਈ, ਫਿਰ ਆ ਕੇ ਸਹੁਰੇ ਘਰ ਸਹੁਰਿਆਂ ਦੀ ਸੇਵਾ ਕਰਨੀ ਪਈ।
ਬਿਲਕੁਲ।
ਇਸ ਸਭ ਕਾਸੇ ਦੇ ਬਾਵਜੂਦ ਤੁਸੀਂ ਜਿਹੜਾ ਆਪਣਾ ਨਿਸ਼ਾਨਾ ਮਿਥਿਆ ਸੀ ਕਿ ਅੱਗੇ ਤਰੱਕੀ ਕਰਨ ਦਾ,
ਮੈਂ ਮਾਨ ਸਾਹਿਬ ਦਸ ਵਜੇ ਪੜ੍ਹਨ ਬੈਠਦੀ ਸੀ ਰਾਤ ਦੇ, ਸਾਰਾ ਕੰਮ ਨਿਬੇੜ ਕੇ ਢਾਈ ਵਜੇ ਤੱਕ ਰਾਤ ਦੇ ਪੜ੍ਹਦੀ ਸੀ ਅਤੇ ਪੰਜ ਵਜੇ ਫਿਰ ਉੱਠ ਜਾਂਦੀ ਸੀ।
ਕੰਮ ਨਿਬੇੜ ਕੇ ਸਾਰੇ, ਵਾਹ ਜੀ ਵਾਹ, ਸਵੇਰੇ ਫਿਰ ਜੁੜ ਜਾਣਾ। ਵਾਹ ਵਾਹ।
ਉਹ ਜਿਹੜੀ ਚਾਰ ਸਾਲ ਦੀ ਨੀਂਦ ਆ, ਮੈਂ ਢਾਈ ਘੰਟੇ ਲਈ ਸੀ।
ਇਹ ਜਿਹੜਾ ਤੁਸੀਂ ਤਪ ਕਮਾਇਆ, ਮੇਰੇ ਖਿਆਲ ਦੇ ਮੁਤਾਬਕ ਇਹ ਜਿਵੇਂ ਸਾਡੇ ਦਰਸ਼ਕ ਸੁਣਦੇ ਆ, ਇਹ ਤਪ ਦਾ ਹੀ ਫਲ ਮਿਲਿਆ ਕਿ ਤੁਸੀਂ CDPO ਦੇ ਅਹੁਦੇ ਤੱਕ ਪਹੁੰਚੇ।
ਬਿਲਕੁਲ ਬਿਲਕੁਲ, CDPO ਦੇ ਅਹੁਦੇ ਤੱਕ ਪਹੁੰਚੇ। ਐਕਚੁਅਲੀ ਕੀ ਹੈ ਕਿ ਉਹਨਾਂ ਸਾਲਾਂ ਦੇ ਵਿੱਚ ਬਹੁਤ ਔਖਾ ਟਾਈਮ ਹੋ ਗਿਆ ਸਾਡੇ। ਮੇਰੇ ਹਸਬੈਂਡ ਸਰਦਾਰ ਜੀ ਵੀ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਪਏ, ਹਸਪੀਟਲਾਂ 'ਚ ਜਾਣਾ ਪਿਆ, ਨੂੰ ਹਾਰਟ ਪ੍ਰੋਬਲਮ ਆ ਗਈ।
ਜੀ ਜੀ।
ਬੱਚੇ ਤਿੰਨੇ ਸੀ, ਤੁਸੀਂ ਜਾਣਦੇ ਆ, ਆਪਣੇ ਸੁਰ ਸੰਗਮ 'ਚ ਬੱਚੇ ਪੜ੍ਹਦੇ ਹੁੰਦੇ ਸੀਗੇ।
ਛੋਟੇ ਸੀ, ਛੋਟੇ ਸੀ ਬੱਚੇ। ਜੀ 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 ਹਾਂ
ਉਹ ਤੋਂ ਬਾਅਦ ਦੁਆਬੇ 'ਚ ਚਲੇ ਗਏ, ਕਿਉਂਕਿ ਜਦੋਂ ਸਾਡਾ ਸਕੂਲ ਤੁਸੀਂ ਜੋਬ 'ਤੇ ਚਲੇ ਗਏ, ਥੋੜ੍ਹੀ ਪ੍ਰੋਬਲਮ ਆਈ।
ਜੀ।
ਬਟ ਉਸ ਟਾਈਮ 'ਚ ਵੀ ਮੈਂ ਜਿਹੜੀ ਮੇਰੀ ਪੜ੍ਹਾਈ ਦਾ ਖਰਚਾ ਸੀਗਾ, ਉਹ ਬੱਚਿਆਂ ਨੂੰ ਟਿਊਸ਼ਨ ਕਰਾ ਕੇ ਟਿਊਸ਼ਨ ਪੜ੍ਹਾਉਂਦੀ ਸੀਗੀ।
ਇੱਥੇ ਟਿਊਸ਼ਨ ਵੀ ਪੜ੍ਹਾਈ ਤੁਸੀਂ, ਮਤਲਬ ਤੁਹਾਡਾ ਜਿਹੜਾ ਸਾਰਾ ਜੀਵਨ ਆ ਉਹ ਸਿੱਖਣ ਸਿਖਾਉਣ ਦੀ ਪ੍ਰਕਿਰਿਆ ਦੇ ਵਿੱਚ ਲੰਘਿਆ ਔਰ ਲੰਘ ਰਿਹਾ।
ਬਿਲਕੁਲ। ਜਿਹੜਾ ਕੋਈ ਕਹਿੰਦਾ ਨਾ ਕੰਮ ਛੋਟਾ ਹੁੰਦਾ, ਮੈਂ ਤਾਂ ਸਾਈਕਲ 'ਤੇ ਜਾ ਕੇ ਪੱਠੇ ਵੀ ਲਿਆਂਦੇ।
ਜੀ।
ਬਿਲਕੁਲ, ਬੱਜਰੀ ਮੱਝਾਂ ਰੱਖੇ ਸਹੁਰੇ ਸਹੁਰੇ ਪਿੰਡ ਆ ਕੇ।
ਸਹੁਰੇ ਪਿੰਡ, ਸਹੁਰੇ ਪਿੰਡ। ਤੇ ਜੇ ਇਹ ਗੱਲ ਅੱਜ ਦੀ ਲੜਕੀ ਨੂੰ ਦੱਸੀ ਅਸੀਂ ਵੀ ਸਹੁਰੇ ਘਰ ਜਾ ਕੇ ਔਰਤ ਇੱਕ ਪੜ੍ਹੀ ਲਿਖੀ ਔਰਤ, ਜੌਬ ਕਰਦੀ ਔਰਤ ਪੱਠੇ ਵੀ ਲਿਆਉਂਦੀ ਆ, ਤੇ ਹੈਰਾਨ ਹੋਣ ਵਾਲੀ ਗੱਲ ਉਹ ਮੰਨਣਗੇ ਨਹੀਂ।
ਨਹੀਂ, ਪਰ ਕਰਨਾ ਚਾਹੀਦਾ। ਜਦੋਂ ਅਸੀਂ ਇਸ ਪਾਸੇ ਨੂੰ ਚੱਲਦੇ ਹਾਂ, ਇੱਕ ਜਿਹੜਾ ਹੁਣ ਚੱਲ ਪਿਆ ਨਾ ਸੱਸ ਸਹੁਰੇ ਤੋਂ ਅਲੱਗ ਰਹਿਣ ਦਾ ਕੰਮ, ਜੇ ਉਹ ਆਪਾਂ ਗੱਲ ਕਰਦੇ ਹਾਂ ਕਿ ਸੇਵਾ ਕਰਨੀ ਪਈ, ਨਹੀਂ, ਉਹ ਜਿਹੜੀ ਸੇਵਾ ਸੀ ਨਾ ਮਾਨ ਸਾਹਿਬ, ਮੈਨੂੰ ਇਹ ਲੱਗਦਾ ਹੁੰਦਾ ਕਿ ਉਹਦਾ ਹੀ ਫਲ ਮਿਲਿਆ।
ਕੰਮ ਜੀ ਉਹਦਾ ਫਲ ਮਿਲਿਆ।
ਮੈਂ CDPO ਬਣ ਗਈ ਔਰ ਬੱਚੇ ਆਪਣੇ ਆਪਣੇ ਥਾਂ 'ਤੇ ਚਲੇ ਗਏ।
ਮੈਡਮ ਦੇਖੋ, ਜਿਹੜੀ ਅਸੀਸ ਵਾ ਨਾ, ਖਾਸ ਕਰਕੇ ਬਜ਼ੁਰਗਾਂ ਦੀ ਅਸੀਸ, ਉਹ ਆਮ ਨਹੀਂ ਮਿਲਦੀ।
ਬਿਲਕੁਲ ਬਿਲਕੁਲ ਨਹੀਂ ਮਿਲਦੀ।
ਉਹ ਕਦੋਂ ਦਿੰਦੇ ਆ? ਜਦੋਂ ਉਹ ਪ੍ਰਸੰਨ ਹੁੰਦੇ ਆ।
ਬਿਲਕੁਲ ਜੀ ਬਿਲਕੁਲ।
ਸੋ ਤੁਸੀਂ ਉਹਨਾਂ ਨੂੰ ਪ੍ਰਸੰਨ ਕੀਤਾ, ਉਹਨੇ ਤੁਹਾਨੂੰ ਅਸੀਸਾਂ ਦਿੱਤੀਆਂ, ਤੇ ਦੂਜੇ ਨੰਬਰ ਤੇ ਅਸੀਸਾਂ ਦੇ ਨਾਲ ਤੁਹਾਡੀ ਮਿਹਨਤ, ਮਿਹਨਤ ਤੇ ਰਹਿਮਤ ਜਦੋਂ ਇਕੱਠੀ ਹੁੰਦੀ ਆ, ਉਦੋਂ ਉਹ ਤਰੱਕੀ ਕਰਦੀ ਆ, ਵਧੀਆ ਫਲ ਮਿਲਦਾ।
ਬਹੁਤ ਅਸੀਸਾਂ ਦਿੱਤੀਆਂ। ਬਿਲਕੁਲ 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 ਤਰੱਕੀ ਕੀਤੀ, ਬਿਲਕੁਲ ਤਰੱਕੀ ਕੀਤੀ।
ਸੋ ਤੁਹਾਨੂੰ ਤੁਸੀਂ ਮਿਹਨਤ ਕੀਤੀ ਆ, ਨਾਲ ਤੁਸੀਂ ਸੇਵਾ ਕੀਤੀ, ਬਜ਼ੁਰਗਾਂ ਦੀਆਂ ਅਸੀਸਾਂ ਲਈਆਂ।
ਬਿਲਕੁਲ।
ਤੇ ਅਸੀਂ ਅੱਜ ਵੱਲ ਆਈਏ, ਝਾਤੀ ਮਾਰੀਏ, ਹੁਣ ਜਿਹੜੀ ਲੜਕੀ ਸਾਡੀ ਆ, ਅੱਜ ਦੀ ਲੜਕੀ ਜਿਹੜੇ ਸੋਚਦੇ ਆ, ਉਹ ਕਹਿੰਦੀ ਮੈਨੂੰ ਆਜ਼ਾਦੀ ਚਾਹੀਦੀ ਆ, ਔਰ ਉਹ ਆਜ਼ਾਦੀ ਲੈ ਚੁੱਕੀ ਆ, ਆਜ਼ਾਦੀ ਨਾਲ ਸਮਾਜ 'ਚ ਵਿਚਰ ਰਹੀ ਆ, ਪਰ ਆਜ਼ਾਦੀ ਦੇ ਨਾਲ ਬਰਬਾਦੀ ਹੋ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਸਾਡੇ ਜਿਹੜਾ ਸਮਾਜਿਕ ਤਾਣਾ ਬਾਣਾ ਆ, ਸਾਡਾ ਜਿਹੜਾ ਪਰਿਵਾਰਕ ਤਾਣਾ ਬਾਣਾ ਹੈ।
ਬਿਲਕੁਲ।
ਤੁਸੀਂ ਇਸ ਵਿਸ਼ੇ ਨੂੰ ਕਿਵੇਂ ਵਿਚਾਰਦੇ ਹੋ?
ਐਕਚੁਅਲੀ ਇਹਦੇ ਵਿੱਚ ਰੋਲ ਮਾਵਾਂ ਦਾ ਜ਼ਿਆਦਾ ਆ।
ਜੀ।
ਮਾਵਾਂ ਦਾ ਰੋਲ ਇਹ ਹੈ ਕਿ ਜਦੋਂ ਸਾਡੀ ਬੱਚੀ ਸਾਡੇ ਬਰਾਬਰ ਹੁੰਦੀ ਹੈ, ਆਜ਼ਾਦੀ ਹੋਣੀ ਚਾਹੀਦੀ ਔਰਤ ਨੂੰ, ਪਰ ਤੁਸੀਂ ਦੇਖਿਓ ਇਸ ਆਜ਼ਾਦੀ ਨੇ ਸਾਡੇ ਜਿਹੜੇ ਘਰ ਆ ਉਹ ਕਿੰਨੇ ਕੁ ਬਰਬਾਦ ਕੀਤੇ, ਕਿੰਨੀਆਂ ਕਿੰਨੀ ਕੁ ਪਰਸੈਂਟੇਜ ਸਾਡੀ ਵੱਧ ਗਈ ਡਿਵੋਰਸ ਦੀ, ਕਿੰਨਾ ਕੁ ਜਿਹਨੂੰ ਆਪਾਂ ਡੋਮੈਸਟਿਕ ਵਾਇਲੈਂਸ ਕਹਿੰਦੇ ਆ।
ਬਿਲਕੁਲ ਹੋਣੀ ਚਾਹੀਦੀ ਹੈ। ਜੀ। ਹਾਂਜੀ।
As a C D P O, as a protection officer, ਮੈਂ ਮੇਰੇ ਕੋਲੇ ਕੇਸ ਆਏ, ਮੈਂ ਦੇਖਿਆ ਥੋੜਾ ਜਿਹਾ ਨਿਮਰਤਾ ਜਿਹੜੀ ਆ ਉਹ ਖਤਮ ਹੋਣੀ ਸ਼ੁਰੂ ਹੋ ਗਈ, ਸਹਿਣਸ਼ੀਲਤਾ ਖਤਮ ਹੋ ਗਈ।
ਜੀ। ਹਾਂਜੀ। ਉਹ ਖਤਮ ਹੋ ਗਈ। ਵੱਡੀ ਗੱਲ ਜਿਹੜੀ ਸਹਿਣਸ਼ੀਲਤਾ, ਕਿਉਂਕਿ ਮੇਰਾ ਬੱਚਾ ਮੇਰੀ ਗੱਲ ਨਹੀਂ ਸੁਣ ਰਿਹਾ, ਮਾਪਿਆਂ ਤੋਂ ਅਸੀਂ ਕਹਿਣੇ ਕਰ ਨਹੀਂ ਰਹੇ, ਤੇ ਅਸੀਂ ਜਿਸ ਵੇਲੇ ਸਹੁਰੇ ਘਰ ਜਾਣਾ ਆ ਉੱਥੇ ਕਹਿਣੇ ਕਰ ਕਿੱਦਾਂ ਸਾਡਾ ਸੁਭਾਅ ਬਣੇਗਾ?
ਬਿਲਕੁਲ ਬਿਲਕੁਲ। ਬੱਚੇ ਨੂੰ ਅਸੀਂ ਕੰਮ ਹੀ ਨਹੀਂ ਲਾਉਂਦੇ।
ਸਭ ਤੋਂ ਵੱਡੀ ਗੱਲ ਇਹ ਵੀ ਸਮੱਸਿਆ ਹੈ।
ਘਰ ਜਿਹੜਾ ਮਾਨ ਸਾਹਿਬ, ਮੇਰੇ ਕੋਲ ਦੋ ਬੇਟੀਆਂ ਆ, ਆਪਣੇ ਆਪਣੇ ਘਰ ਵਾਹਿਗੁਰੂ ਦੀ ਕਿਰਪਾ ਸੁਖੀ ਹੈ।
ਹਾਂ ਜੀ। ਜੀ ਜੀ।
ਸਾਡੀ ਜਿਹੜੀ ਵੱਡੀ ਬੇਟੀ ਆ ਉਹ ਐਜ਼ ਅ ਮਦਰ ਉਹਨੇ ਬੱਚਿਆਂ ਨੂੰ ਪਾਲਿਆ, ਕਿਉਂਕਿ ਮੈਂ ਜੌਬ ਕਰਦੀ ਸੀ।
ਵਾਹ। ਜੌਬ ਕਰਦੇ ਸੀ, ਉਹ ਦੇਖਦੇ ਸੀ ਛੋਟਿਆਂ ਨੂੰ।
ਉਹਦਾ ਸੁਭਾਅ ਬੜਾ ਸਖਤ ਜਿਹਾ ਹੁੰਦਾ ਸੀਗਾ। ਉਹਦਾ ਸੁਭਾਅ ਇਸ ਕਰਕੇ ਸਖਤ ਹੁੰਦਾ ਸੀਗਾ ਕਿ ਘਰ ਦਾ ਕੰਮ ਉਹਨੂੰ ਨਾਲ ਕਰਨਾ ਪੈਂਦਾ ਸੀਗਾ, ਬੱਚਿਆਂ ਦੀ ਉਹਨੇ ਪੂਰੀ ਦੇਖ ਰੇਖ।
ਸਾਰੇ ਕਰਨੇ, ਸਾਰੇ ਕਰਨੇ, ਦੇਖਭਾਲ ਕਰਨੀ
ਇੱਕ ਵਾਰੀ ਮੈਨੂੰ ਯਾਦ ਹੈ, ਸੁਰ ਸੰਗਮ Nikkian Karumblan ਤੋਂ ਆ ਰਹੀ ਸੀ, ਉਹਨੂੰ Nikkian Karumblan ਬਹੁਤ ਪਸੰਦ ਸੀਗੀਆਂ, ਬਹੁਤ ਜ਼ਿਆਦਾ।
ਹੈ। ਜੀ।
ਮਤਲਬ ਉਹਦੀ ਅੱਜ ਵੀ ਨਾ ਉਹਨੂੰ ਯਾਦ ਆ ਜਾਵੇ, ਮੰਮੀ ਅਸੀਂ ਉੱਥੇ ਗਏ ਸੀ, ਮਾਨ ਸਾਹਿਬ ਸਾਨੂੰ ਉੱਥੇ ਲੈ ਕੇ ਗਏ ਸੀਗੇ, ਉਹ ਉਹਨੂੰ ਅਲੱਗ ਜਿਹਾ ਲੱਗਦਾ।
ਜੀ।
ਇੱਥੋਂ ਜਦੋਂ ਉਹਦੀ ਮੈਰਿਜ ਹੋਈ ਤੇ ਪਹਿਲਾਂ ਹੀ ਉਹਨੂੰ ਇੰਨੇ ਕੁ ਕਠੋਰ ਬਣਾ ਦਿੱਤਾ ਸੀਗਾ ਕਿ ਉੱਥੇ ਜਾ ਕੇ ਸੱਸ ਸਹੁਰਾ ਸੱਸ ਸਹੁਰਾ ਨਹੀਂ ਆ, ਮਾਂ ਪਿਓ ਆ, ਮੈਂ ਮਾਂ ਨਹੀਂ ਆ।
ਮਾਪੇ ਆ। ਜੀ। ਮੈਂ ਮਾਨੀ ਉਹ
ਕਦੀ ਇੱਥੋਂ ਜਾਣ ਦੀ ਲੋੜ ਪੈ ਜਾਂਦੀ ਹੈ ਵੀ ਮੈਂ ਤਾਂ ਛੇਤੀ ਜਾਣਾ ਹੈ, ਮੈਂ ਨਹੀਂ ਰੱਖਣਾ ਤੁਹਾਨੂੰ।
ਹੈ। ਜੀ।
ਅਗਰ ਸੱਸ ਸਹੁਰੇ ਨੇ ਕਿਹਾ ਆ ਵੀ ਮੈਂ ਜਾਣਾ ਹੈ ਤਾਂ ਜਾਣਾ ਆ।
ਆ ਜਾਣਾ ਆ।
ਮੈਨੂੰ ਉਹਨਾਂ ਦੇ ਸਾਹਮਣੇ ਮੈਨੂੰ ਕਦੀ ਇਹ ਆਵਾਜ਼ ਨਾ ਆਵੇ ਵੀ ਤੁਸੀਂ ਉਹਨਾਂ ਦੇ ਮੂਹਰੇ ਕਦੀ ਬੋਲੇ ਆ।
ਹੂੰ ਹੂੰ ਬੋਲੇ ਆ।
ਜਿਹੜਾ ਮੋੜਵਾ ਮੇਰੇ ਲਈ ਉਹ ਤੁਹਾਡਾ ਸਭ ਤੋਂ ਵੱਡਾ ਗਿਫਟ ਹੋਣਾ, ਮੈਨੂੰ ਲੱਗਣਾ ਮੈਂ ਕਾਮਯਾਬ ਹੋ ਗਈ।
ਬਿਲਕੁਲ।
ਸੋ ਮਾਨ ਸਾਹਿਬ, ਉਹਨੇ ਆਪਣੇ ਘਰ ਜਾ ਕੇ ਨਾ, ਮੈਂ ਹੈਰਾਨ ਰਹਿ ਗਈ, ਉਹਦੀ ਚਾਚੀ ਜੀ ਕੈਂਸਰ ਦੇ ਪੇਸ਼ੈਂਟ ਸੀਗੇ, ਉਸ ਕੁੜੀ ਨੇ ਲੈਟਰਿਨ ਬਾਥਰੂਮ ਤੱਕ ਆਪਣੇ ਹੱਥੀਂ ਚੱਕਿਆ।
ਹੂੰ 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 ਸੇਵਾ ਕੀਤੀ ਹੋਣੀ,
ਮੈਨੂੰ ਮੈਨੂੰ ਉਸ ਦਿਨ ਇਹ ਲੱਗਦਾ ਸੀ ਕਿ ਮੈਨੂੰ ਰਿਵਾਰਡ ਮਿਲ ਗਿਆ, ਤੇ ਮੈਂ ਮੂਹਰੇ ਬੋਲਣਾ ਸਿਖਾਇਆ ਨਹੀਂ ਉਹਨਾਂ ਨੂੰ।
ਰਿਵਾਰਡ ਮਿਲ ਗਿਆ। ਸਿਖਾਇਆ ਨਹੀਂ।
ਮੇਰੇ ਮੂਹਰੇ ਬੋਲ ਲਓ, ਕੋਈ ਗੱਲ ਨਹੀਂ, ਮੈਂ ਉਹਦਾ ਜਵਾਬ ਦਊਂਗੀ, ਆਨਸਰ ਦਊਂਗੀ।
ਨਹੀਂ, ਕਹਿਣ ਦਾ ਭਾਵ ਇਹੀ ਆ ਤੁਹਾਡੀ ਗੱਲਬਾਤ ਦਾ ਕਿ ਮਾਂ ਦੀ ਜਿਹੜੀ ਰੋਲ ਆ, ਮਾਂ ਨੇ ਹੀ ਬੱਚੀ ਨੂੰ ਤਿਆਰ ਕਰਨਾ ਸਹੁਰੇ ਘਰ ਵਾਸਤੇ, ਸਮਾਜ ਵਾਸਤੇ ਤੇ ਤਰੱਕੀ ਵਾਸਤੇ।
ਜ਼ਿਆਦਾ ਆ। ਬਿਲਕੁਲ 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 ਬਿਲਕੁਲ
ਹੁਣ ਇਹ ਆਪਾਂ ਸਮਾਜਿਕ ਗੱਲ ਕਰ ਲਈ ਆ ਬਈ ਜਿਸ ਲਈ ਬੱਚੀ ਨੂੰ ਮਾਂ ਨੇ ਮੱਤ ਦੇਤੀ, ਉਹ ਆਗਿਆਕਾਰੀ ਰਹੇ।
ਬਿਲਕੁਲ ਅੱਗੇ ਕਰ ਰਹੇ।
ਦੂਜਾ ਵਿਸ਼ਾ ਇਹ ਆ ਕਿ ਆਜ਼ਾਦੀ ਜਿਹੜੀ ਆ, ਦੇਖੋ ਜਿਹੜੇ ਮਰਦ ਤੇ ਔਰਤ ਆ ਨਾ, ਸਮਾਜਿਕ ਗੱਡੀ ਦੇ ਬਰਾਬਰ ਦੇ ਪਹੀਏ ਆ, ਤਾਂ ਇਹ ਸਮਾਜਿਕ ਗੱਡੀ ਚੱਲਦੀ ਹੈ।
ਜੀ ਜੀ।
ਤੁਸੀਂ ਇਹ ਜਿਹੜੀ ਆਜ਼ਾਦੀ ਦਾ ਬੈਲੈਂਸ ਕਿੱਦਾਂ ਬਣਾਉਂਦੇ ਆ ਦੋਨਾਂ ਦਾ?
ਐਕਚੁਅਲੀ ਕੀ ਆ ਕਿ ਮੈਂ ਪੜ੍ਹਨਾ ਆ, ਮੈਂ ਅੱਗੇ ਵਧਣਾ ਆ, ਉਹ ਮੇਰੀ ਆਜ਼ਾਦੀ ਆ।
ਆਹ ਬਣਾ ਜੀ।
ਮੈਂ ਪੜ੍ਹ ਕੇ ਆਪਣੇ ਹਸਬੈਂਡ ਨੂੰ ਜਾਂ ਸੱਸ ਸਹੁਰੇ ਨੂੰ ਤੰਗ ਕਰਨਾ, ਉਹ ਮੇਰੀ ਮੇਰੀ ਖਰਾਬ ਮਾਨਸਿਕਤਾ ਹੈ, ਉਹ ਆਜ਼ਾਦੀ ਨਹੀਂ।
ਬਿਲਕੁਲ ਸਹੀ, ਆਜ਼ਾਦੀ ਨਹੀਂ।
ਮੈਂ ਪੜ੍ਹ ਕੇ ਸਮਾਜ 'ਚ ਕਿੱਦਾਂ ਵਿਚਰਨਾ ਆ, ਉਹ ਆਜ਼ਾਦੀ ਆ, ਪਰ ਉਸ ਆਜ਼ਾਦੀ ਨੂੰ ਮੈਂ ਯੂਜ਼ ਕਿੱਦਾਂ ਕਰਦੀ ਹਾਂ?
ਜੀ। ਹਾਂ, ਯੂਜ਼ ਕਿੱਦਾਂ ਕਰਨੀ।
ਜੇ ਮੇਰੇ ਸਹੁਰਿਆਂ ਨੇ ਮੈਨੂੰ ਪੜ੍ਹਨ ਦੀ ਆਜ਼ਾਦੀ ਦਿੱਤੀ ਹੈ, ਉਹਨਾਂ ਨੇ ਮੈਨੂੰ ਸੀ ਡੀ ਪੀ ਓ ਬਣਾਤਾ।
ਜੀ। ਆ
ਫਿਰ ਸੀ ਡੀ ਪੀ ਓ ਬਣਾ ਕੇ ਮੇਰੇ ਹਸਬੈਂਡ ਨੰਬਰਦਾਰ ਸੀ ਕਿ ਉਹਨਾਂ ਕਿਉਂਕਿ ਉਹਨਾਂ ਦੀ ਸਿਹਤ ਖਰਾਬ ਸੀਗੀ।
ਜੀ,
ਇਹਦਾ ਮਤਲਬ ਇਹ ਨਹੀਂ ਸੀ ਕਿ ਮੈਂ ਉਹਨਾਂ ਨੂੰ ਛੱਡ ਕੇ ਕਿਤੇ ਹੋਰ ਚੱਲ ਜਾਂ, ਮੈਂ ਉਹ ਆਜ਼ਾਦੀ ਦਾ ਇਹ ਨਜਾਇਜ਼ ਫਾਇਦਾ ਲਵਾਂ।
ਛੱਡ ਕੇ ਚੱਲ ਜਾਵਾਂ। ਜੀ,
ਆਜ਼ਾਦੀ ਦਾ ਮਤਲਬ ਹੈ, ਦੇਖੋ ਆਪਾਂ ਪੰਛੀ ਜਾਨਵਰ ਵੀ ਦੇਖ ਲਈਏ ਨਾ, ਐਕਚੁਅਲੀ ਬਣਾਇਆ ਸੀਗਾ ਪਰਮਾਤਮਾ ਨੇ।
ਸਭ। ਜੀ,
ਤੁਸੀਂ ਚਿੜੀ ਵੀ ਦੇਖੋ, ਕੁਛ ਵੀ ਦੇਖੋ, ਉਹ ਚੋਗਾ ਲੈ ਕੇ ਆਉਂਦੀ, ਉਹ ਬੱਚਿਆਂ ਦੇ ਆਂਡਿਆਂ ਤੇ ਬੈਠਦੀ, ਬੱਚੇ ਪਾਲਦੀ ਹੈ, ਕਿਉਂਕਿ ਉਸ ਕੁਦਰਤ ਨੇ ਬਣਾਇਆ।
ਬੱਚਿਆਂ ਦੇ ਆਲ੍ਹਣਿਆਂ ਚ ਆਉਂਦੇ ਜੀ, ਨਿਯਮ ਉਹਦਾ।
ਅਸੀਂ ਉਹਨੂੰ ਤੋੜ ਤੋੜ ਕੇ, ਹਾਂ ਆਜ਼ਾਦੀ, ਹਾਏ ਆਜ਼ਾਦੀ, ਇੰਨੀ ਆਜ਼ਾਦੀ, ਆਜ਼ਾਦੀ ਢੰਗ ਦੀ ਥੋੜੀ ਆਜ਼ਾਦੀ।
ਨਹੀਂ, ਦੇਖੋ, ਜਿਹੜੇ ਸਾਡੇ ਫਰਜ਼ ਤੇ ਹੱਕ ਵਾ, ਇਹ ਬਰਾਬਰ ਚੱਲਦੇ ਆ।
ਬਿਲਕੁਲ ਬਰਾਬਰ ਚੱਲਦਾ ਹੈ,
ਅਸੀਂ ਕਹਿੰਦੇ ਇੱਕੋ ਸਿੱਕੇ ਦੇ ਦੋਵੇਂ ਪਾਸੇ ਆ। ਜੇ ਸੜਕ ਤੇ ਚੱਲਣ ਦਾ ਮੇਰਾ ਹੱਕ ਆ ਤੇ ਮੇਰਾ ਨਾਲ ਫਰਜ਼ ਵੀ ਆ ਖੱਬੇ ਹੱਥ ਚੱਲਣਾ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ।
ਬਿਲਕੁਲ ਖੱਬੇ ਹੱਥ ਚੱਲਣਾ, ਬਿਲਕੁਲ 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 ਜੀ,
ਇਸੇ ਤਰ੍ਹਾਂ ਜਿਹੜਾ ਸਾਡਾ ਸਮਾਜਿਕ ਜੀਵਨ ਆ, ਉਹਦੇ ਵਿੱਚ ਵੀ ਜਿੱਥੇ ਔਰਤ ਮਰਦ ਦੀ ਟੱਕਰ ਖੜੀ ਹੋ ਗਈ, ਦੋਨਾਂ ਦੀ ਆਪਸੀ ਟੱਕਰ ਬਣ ਗਈ ਨਾ, ਉੱਥੇ ਸਮੱਸਿਆ ਪੈਦਾ ਹੁੰਦੀ ਆ।
ਬਿਲਕੁਲ ਬਿਲਕੁਲ ਬਿਲਕੁਲ
ਜਾਂ ਸਾਡਾ ਜਿਹੜਾ ਰਿਸ਼ਤੇ ਨਾਤਿਆਂ ਦਾ ਆਦਰ ਘਟ ਗਿਆ।
ਉਹ ਘਟ ਗਿਆ। ਉਹ ਇਸੇ ਕਰਕੇ ਘਟ ਗਿਆ ਕਿ ਸਾਡੀ ਜਿਹੜੀ ਸਾਡੀ ਮਾਨਸਿਕਤਾ ਖਰਾਬ ਹੋ ਗਈ ਅਸਲ 'ਚ, ਆਜ਼ਾਦੀ ਨੇ ਸਾਨੂੰ ਖਰਾਬ ਕਰ ਦਿੱਤਾ।
ਅੱਛਾ, ਇੱਕ ਮਾਨਸਿਕਤਾ ਦੀ ਗੱਲ ਦੇ ਨਾਲ ਮੀਡੀਆ ਦਾ ਰੋਲ ਬਹੁਤ ਵੱਡਾ ਜੁੜਦਾ।
ਬਿਲਕੁਲ ਬਿਲਕੁਲ।
ਜਿਹੜਾ ਸਾਡਾ ਪੁਰਾਣੇ ਜ਼ਮਾਨੇ 'ਚ ਅਸੀਂ ਗੱਲਾਂ ਕਰਦੇ ਹੁੰਦੇ ਸੀ ਜੀ, ਅਸ਼ਲੀਲ ਤਸਵੀਰਾਂ ਟੀਵੀ ਤੇ ਆਉਣੀਆਂ, ਫਿਲਮਾਂ ਆਉਣੀਆਂ, ਉਹਦੇ ਕਰਕੇ ਖਰਾਬ ਹੋ ਰਿਹਾ। ਹੁਣ ਕੀ ਕਾਰਨ ਹੈ ਇਹ?
ਅਸੀਂ ਕੀ ਆ ਕਿ ਅਸੀਂ ਯਾਦ ਹੋਣਾ ਤੁਹਾਨੂੰ, ਅਗਰ ਟੀਵੀ ਮੂਹਰੇ ਕੋਈ ਐਦਾਂ ਦਾ ਸੀਨ ਆ ਜਾਂਦਾ ਸੀ ਤਾਂ ਮਾਵਾਂ ਭੈਣਾਂ ਉੱਠ ਕੇ ਚਲੇ ਜਾਂਦੀਆਂ ਸੀ, ਤੇ ਈਵਨ ਜਿਹੜੇ ਬੰਦੇ ਵੀ ਹੁੰਦੇ ਸੀਗੇ ਉਹ ਸਿਰ ਝੁਕਾ ਲੈਂਦੇ ਹੁੰਦੇ ਸੀਗੇ।
ਜੀ, ਚੱਲ ਜਾਂਦੀਆਂ ਸੀ, ਸਿਰ ਨੀਵਾਂ ਕਰ ਲੈਂਦੇ ਸੀ।
ਹੁਣ ਉਹ ਪੇਰੈਂਟਸ ਇੰਨੀ ਆਜ਼ਾਦੀ ਦੇ ਦਿੱਤੀ ਅਸੀਂ ਵੀ ਵਿੱਚ ਬੈਠ ਕੇ ਅਸੀਂ ਨਾਲ ਮਾਵਾਂ ਬਾਪ ਦੇਖ ਰਹੇ ਹਾਂ, ਉਸ ਗੰਦ ਨੂੰ ਦੇਖ ਰਹੇ ਹਾਂ ਅਸੀਂ, ਬੱਚੇ ਵੀ ਉਹ ਸਿੱਖ ਰਹੇ ਆ।
ਦੇਖ ਰਹੇ ਹਾਂ, ਦੇਖ ਰਹੇ ਦੇਖ ਰਹੇ ਹਾਂ, ਸਿੱਖ ਰਹੇ
ਅੱਜ ਤਿੰਨ ਸਾਲ ਚਾਰ ਸਾਲ ਦੇ ਬੱਚੇ ਨੂੰ ਪਤਾ ਹੈ ਕਿ ਕੀ ਹੋ ਰਿਹਾ।
ਕੀ ਹੋ ਰਿਹਾ ਪਤਾ ਨਹੀਂ ਸੀ।
ਸਾਨੂੰ ਪਤਾ ਨਹੀਂ ਸੀ ਹੁੰਦਾ ਇਹ ਕੀ ਚੀਜ਼ਾਂ, ਸਾਨੂੰ ਯਾਰ ਇੰਟਰਨੈਟ ਨੇ ਸਾਡਾ ਜੀਵਨ ਐਕਚੁਅਲੀ ਕੀ ਹੈ।
ਇੰਟਰਨੈਟ ਨੇ ਜਿਹੜਾ ਸਾਡਾ ਜੀਵਨ ਨੂੰ
ਇੱਕ ਵਾਰੀ ਮੈਂ ਤੁਹਾਨੂੰ ਹੈ ਥੋੜਾ ਲੰਬਾ ਹੋ ਜਾਂਦਾ, ਪਿੰਡ ਭਰੋਵਾਲ ਸੀਗਾ ਉਦੋਂ ਅਸੀਂ ਬਾਲ ਉਡਾਰੀਆਂ, ਇਹ ਸਾਡਾ ਪ੍ਰੋਗਰਾਮ ਸੀ ਇੱਕ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਮੀਡੀਆ ਨਾਲੋਂ ਥੋੜਾ ਕੱਟ ਕਰਨਾ ਸੀ, ਪੋਜ਼ਿਟਿਵ ਥਿੰਗ ਦਿਖਾਉਣੀ ਸੀ ਕਿ ਨੈਗੇਟਿਵ ਸਾਈਡ ਤੇ ਕਰਨੀ ਸੀ।
ਹੂੰ ਜੀ ਪ੍ਰੋਗਰਾਮ ਸੀ। ਜੀ ਜੀ ਜੀ
ਉੱਥੇ ਇੱਕ ਲੰਬੜਦਾਰ ਸਾਹਿਬ ਸੀਗੇ, ਸਾਰੇ ਸੀ, ਮੈਂ ਉਹਨਾਂ ਨੂੰ ਬਿਠਾ ਕੇ ਕਿ ਮੈਂ ਲੈਕਚਰ ਦਿੱਤਾ ਉੱਥੇ। ਮੇਰੀ ਵਰਕਰ ਜਿਹੜੀ ਉਹ ਐਮ ਏ ਬੀ ਐਡ ਹੈ ਰੁਪਿੰਦਰ ਕੌਰ, ਉਹ ਕੁੜੀਆਂ ਨੂੰ ਮੁੰਡਿਆਂ ਨੂੰ ਟਿਊਸ਼ਨ ਕਰਾਉਂਦੀ ਹੈ।
ਜੀ ਜੀ ਜੀ
ਮੈਂ ਕਿਹਾ ਵੀ ਆਪਾਂ ਕੋਸ਼ਿਸ਼ ਕਰੀਏ ਬੱਚਿਆਂ ਨੂੰ ਅਲੱਗ ਕਰੀਏ। ਉਹ ਕਹਿੰਦੇ ਕਿਵੇਂ, ਕਿੱਦਾਂ ਅਸੀਂ ਮੀਡੀਆ ਨੂੰ ਉਠਾਈ ਨਹੀਂ।
ਹਾਂ ਹਾਂ,
ਤੁਸੀਂ ਬੱਚਾ ਰੋਂਦਾ ਉਹਦੇ ਹੱਥ 'ਚ ਮੋਬਾਈਲ ਦੇ ਦਿੰਦੇ, ਤਿੰਨ ਸਾਲ ਦਾ ਦੋ ਸਾਲ ਦੇ ਨਿਆਣੇ ਮੋਬਾਈਲ ਲੈ ਕੇ ਬੈਠੇ ਆ, ਇਹਦਾ ਇੰਨਾ ਬੁਰਾ ਅਸਰ ਹੋ ਰਿਹਾ।
ਦਿੰਨੇ ਆ, ਬਿਲਕੁਲ। ਮੋਬਾਈਲ ਦੇਖ ਰਹੇ ਦੇਖ ਰਹੇ ਹੂੰ, ਕੀ ਕਰੀਏ?
ਉਹ ਕਹਿੰਦੇ ਕਿ ਕੀ ਕਰੀਏ ਅਸੀਂ ਮੈਡਮ? ਮੈਂ ਨਾ ਸਾਡੀ ਉਸ ਵਰਕਰ ਨੂੰ ਪਹਿਲਾਂ ਹੀ ਦੱਸਿਆ ਸੀਗਾ, ਮਿੱਟੀ ਇਕੱਠੀ ਕੀਤੀ ਅਸੀਂ ਉੱਥੇ, ਮਿੱਟੀ 'ਚ ਅਸੀਂ ਬੱਚੇ ਖਿਡਾਉਣੇ, ਉਹਨਾਂ ਨੇ ਟੋਏ ਬਣਾਏ।
ਜੀ, ਖਿਡਾਣੇ ਬਣਾਉਣੇ, ਟੋਏ ਬਣਾਉਣੇ ਆ।
ਤੁਸੀਂ ਟਾਈਮ ਦਿਓ ਸ਼ਾਮ ਨੂੰ, ਮੈਂ ਨਹੀਂ ਕਹਿੰਦੀ ਗੁਰਦੁਆਰਾ ਸਾਹਿਬ ਹੀ ਜਾਓ, ਜਿੰਮ ਚਲ ਜਾਓ, ਜਿੰਮ ਵੀ ਪੋਜ਼ਿਟਿਵ ਬਣਾ ਲਓ, ਕੁੜੀਆਂ ਨੂੰ ਵੀ ਨਾਲ ਖਿਲਾਉਣ ਲਾ ਲਓ, ਕੋਈ ਇੱਕ ਲੇਡੀ ਪਿੰਡ ਵਿੱਚੋਂ ਨਿੱਤਰੋ ਜਿਹੜਾ ਤੁਸੀਂ ਉਹਨਾਂ ਨੂੰ ਸੇਧ ਦੇ ਸਕੀਏ।
ਜੀ ਜੀ ਹਾਂਜੀ ਜੀ ਜੀ ਜੀ, ਸਹੀ ਹੈ।
ਇਹਦੇ ਨਾਲ ਹੀ ਤੁਹਾਡੇ ਜਿੱਦਾਂ ਤੁਸੀਂ ਟੌਇਜ਼ ਦੀ ਗੱਲ ਕੀਤੀ ਹੈ, ਮੈਂ ਅਕਸਰ ਗੱਲ ਕਰਦਾ ਕਿਉਂਕਿ ਮੇਰਾ ਸਾਹਿਤ ਨਾਲ ਸੰਬੰਧ ਆ ਕਿ ਨਿੱਕੇ ਜਿਹੇ ਬੱਚੇ ਹੱਥ ਜਿਹਨੂੰ ਹਜੇ ਪੜ੍ਹਨਾ ਨਹੀਂ ਆਉਂਦਾ, ਉਹਨੂੰ ਤੁਸੀਂ ਤਸਵੀਰਾਂ ਦੀ ਕਿਤਾਬ ਦੇ ਦਿਓ ਔਰ ਉਹ ਉਹ ਤੁਹਾਨੂੰ ਸਵਾਲ ਕਰੇਗਾ।
ਬਿਲਕੁਲ ਬਿਲਕੁਲ ਤਸਵੀਰਾਂ ਵਾਲੀ ਬਿਲਕੁਲ ਦੇ ਦਿਓ, ਬਿਲਕੁਲ ਦੇ ਦਿਓ,
ਜਦੋਂ ਉਹ ਸਵਾਲ ਕਰੇਗਾ, ਤੁਸੀਂ ਉਹਨੂੰ ਕਹਾਣੀ ਸੁਣਾ ਸਕਦੇ ਆ, ਉਹਨੂੰ ਉਹਦੀ ਕਵਿਤਾ ਸੁਣਾ ਸਕਦੇ ਆ ਤੇ ਉਹਦੇ ਅੰਦਰ ਕਿਉਰਿਓਸਿਟੀ ਹੋਰ ਜਾਣਨ ਦੀ ਪੈਦਾ ਹੋ ਜਾਏਗੀ।
ਸਵਾਲ ਕਰੇਗਾ। ਬਿਲਕੁਲ। ਮਾਨ ਸਾਹਿਬ, ਇਹ ਤਾਂ ਤਾਂ ਸੁਣਨਗੀਆਂ ਨਾ ਮਾਵਾਂ ਜੇ ਉਹ ਆਪ ਮੋਬਾਈਲ ਛੱਡਣਗੀਆਂ।
ਹਾਂ,
ਉਹ ਜ਼ਰੂਰੀ ਹੈ ਕਿ ਉਹਨਾਂ ਨੂੰ ਖੁਦ ਨੂੰ ਵੀ ਮੋਬਾਈਲ ਛੱਡਣਾ ਪੈਣਾ।
ਬਿਲਕੁਲ
ਮਾਨ ਸਾਹਿਬ, ਉਸ ਰਾਤ ਜਦੋਂ ਘਰ ਸ਼ਾਮ ਨੂੰ ਉਹਦੇ ਬੱਚੇ ਪੜ੍ਹਨ ਗਏ ਨਾ, ਤੇ ਉਹ ਕਹਿੰਦੇ, ਮੈਂ ਉਹਦਾ ਮੈਨੂੰ ਫੋਨ ਆਇਆ, ਮੈਡਮ ਮੇਰੇ ਬੱਚੇ ਪੁੱਛ ਰਹੇ ਆ ਕਿ ਤੁਹਾਡੇ ਕੌਣ ਆਇਆ ਸੀ, ਸਾਡੇ ਮਾਂ ਪਿਓ ਅੱਜ ਸਾਨੂੰ ਮੋਬਾਈਲ ਨਹੀਂ ਦੇ ਰਹੇ।
ਜੀ। ਅੱਛਾ ਅੱਛਾ ਹਾਂ
ਅੱਛਾ, ਉਹ ਵੇ ਗਲਤ ਹੋ ਗਿਆ। ਮੋਬਾਈਲ ਲੈਣਾ ਸੀ ਪਰ ਇੱਦਾਂ ਨਹੀਂ ਸੀ ਲੈਣਾ।
ਜੀ।
ਮੈਂ ਫਿਰ ਉਹਨਾਂ ਨੂੰ ਕਿਹਾ, ਫਿਰ ਉਹ ਲੰਬੜਦਾਰ ਸਾਹਿਬ ਦੀ ਡਿਊਟੀ ਲਾਈ ਸੀ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਖਿਡਾਉਣ ਲੈ ਕੇ ਜਾਓ, ਜਿਹੜੇ ਯੰਗ ਹੁੰਦੇ ਆ, ਇਹਦੇ ਦੋ ਫਾਇਦੇ ਹੋਣੇ ਆ।
ਜੰਗ ਬੱਚੇ। ਹੂੰ ਹੂੰ ਬਚਾਂਗੇ ਬਚਾਂਗੇ।
ਇੱਕ ਤਾਂ ਨਸ਼ਿਆਂ ਤੋਂ ਅਸੀਂ ਪਰੇ ਰੱਖ ਸਕਦੇ, ਜਿਹੜੇ ਬੱਚੇ ਨੂੰ ਇੱਕ ਆਪਣੇ ਪੇਰੈਂਟਸ ਨਾਲੋਂ ਵੀ ਜ਼ਿਆਦਾ ਬੱਚੇ ਗਾਈਡ ਦੀ ਮੰਨਦੇ।
ਹੂੰ ਹੂੰ
ਮੈਂ ਇੱਥੇ ਆਪਣੇ ਸਾਡੇ ਰਵਿਦਾਸ ਗੁਰਦੁਆਰਾ ਸਾਹਿਬ, ਮੈਂ ਬਹੁਤ ਬਹੁਤ ਜ਼ਿਆਦਾ ਮੇਰੀ ਆਸਥਾ ਹੈ ਉੱਥੇ, ਕਿਉਂਕਿ ਮੈਂ ਆਪਣੀ ਜਿਹੜੀ ਉੱਥੋਂ ਸ਼ੁਰੂਆਤ ਕੀਤੀ ਹੈ, ਡਿਊਟੀ ਮੇਰੀ ਉੱਥੇ ਹੁੰਦੀ ਸੀਗੀ।
ਜੀ ਜੀ। ਸ਼ੁਰੂਆਤ ਉੱਥੋਂ ਕੀਤੀ ਹੈ, ਡਿਊਟੀ ਉੱਥੇ ਹੁੰਦੀ ਸੀ, ਤੁਹਾਡਾ ਸੈਂਟਰ ਸੀਗਾ।
ਉੱਥੇ ਮੇਰੇ ਕੋਲ ਅਠੱਤੀ ਬੱਚੇ ਹੁੰਦੇ ਸੀਗੇ ਜਿਨ੍ਹਾਂ ਨੂੰ ਮੈਂ ਸ਼ਾਮ ਨੂੰ ਪਾਠ ਸਿਖਾਉਂਦੀ ਹੁੰਦੀ ਸੀ ਰਹਿਰਾਸ ਸਾਹਿਬ ਦਾ।
ਵਾਹ ਜੀ। ਜੀ।
ਤੇ ਉਹ ਜਦੋਂ ਹਾਜ਼ਰੀ ਲੱਗਦੀ ਸੀ ਉਹਨਾਂ ਦੀ ਬਕਾਇਦਾ ਅਟੈਂਡੈਂਸ, ਜਦੋਂ ਉਹਨਾਂ ਨੂੰ ਕਹਿਣਾ ਨਾ ਨਾਮ ਬੋਲਣਾ, ਪਰਮਿੰਦਰ ਕੌਰ, ਰਜਨੀ, ਅਮਿਤਾ, ਤਾਂ ਉਹਨਾਂ ਨੇ ਯੈਸ ਮੈਡਮ ਨਹੀਂ ਸੀ ਕਹਿੰਦੇ ਹੁੰਦੇ, ਉਹਨੇ ਵਾਹਿਗੁਰੂ ਜੀ ਕਹਿ ਕੇ ਬੋਲਣਾ।
ਹਾਂ ਹੈ ਵਾਹਿਗੁਰੂ ਜੀ ਕਾ
ਉਹ ਬੈਚ ਮੇਰਾ, ਉਸ ਬੈਚ ਦੇ ਵਿੱਚ ਬੱਚੇ ਇੰਜੀਨੀਅਰ ਵੀ ਨਿਕਲੇ ਤੇ ਬੱਚੇ ਜਿਹੜੇ ਆ ਬਹੁਤ ਅੱਛੇ ਗਏ ਅੱਗੇ, ਨੋਇਡਾ 'ਚ ਜੌਬ ਕਰਦੇ ਬੱਚੇ।
ਜੀ। ਦੇਖੋ ਮੈਡਮ, ਗੱਲ ਕੀ ਆ, ਗੱਲ ਬੱਚੇ ਦੀ ਸੋਚ ਨੂੰ ਬਦਲਣ ਦੀ ਆ।
ਬਦਲਣ ਦੀ ਆ।
ਬੱਚੇ ਦੇ ਹੱਥ 'ਚ ਗੰਨ ਦੀ ਬਜਾਏ ਕਿਤਾਬ ਫੜਾਉਣ ਦੀ ਲੋੜ ਆ। ਅਸੀਂ ਸ਼ਹੀਦ ਭਗਤ ਸਿੰਘ ਦੀ ਗੰਨ ਵਾਲੀ ਫੋਟੋ ਲੈ ਕੇ ਤੁਰੇ ਫਿਰਦੇ ਹਾਂ, ਅਸੀਂ ਉਹਦੀ ਕਿਤਾਬ ਵਾਲੀ ਫੋਟੋ ਦੀ ਗੱਲ ਨਹੀਂ ਕਰਦੇ।
ਬਿਲਕੁਲ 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 ਬਿਲਕੁਲ। ਕਿਤਾਬ ਵਾਲੀ ਫੋਟੋ ਦਿਖਾਉਂਦੇ ਹੀ ਨਹੀਂ ਅਸੀਂ ਬੱਚਿਆਂ ਨੂੰ।
ਇਸੇ ਤਰ੍ਹਾਂ ਦੇਖੋ, ਜਿਵੇਂ ਤੁਸੀਂ ਜ਼ਿੰਮੇਵਾਰੀ ਦੀ ਗੱਲ ਕਰਦੇ, ਮਸਲਾ ਸਾਰਾ ਸਾਡੇ ਹੱਕ ਤੇ ਫਰਜ਼ ਦੇ ਸੰਤੁਲਨ ਬਣਾਉਣ ਦਾ ਹੈ।
ਬਿਲਕੁਲ ਜੀ ਬਿਲਕੁਲ।
ਅਸੀਂ ਹੱਕਾਂ ਦਾ ਨਾਅਰੇ ਲਾਈ ਜਾਂਦੇ ਹਾਂ,
ਸਾਡੇ ਫਰਜ਼ ਇੱਕੋ ਚੀਜ਼, ਸਰਕਾਰਾਂ ਸਾਨੂੰ ਆ ਨਹੀਂ ਦਿੰਦੀਆਂ, ਅਸੀਂ ਕੀ ਕਰ ਰਹੇ ਹਾਂ?
ਫਰਜ਼ ਭੁੱਲੇ ਹੋਏ ਆ।
ਸਾਰੀ ਸੜਕ ਬਣ ਜਾਂਦੀ ਹੈ, ਜਦੋਂ ਸੜਕ ਬਣ ਜਾਂਦੀ ਬਾਅਦ ਚ ਪਾਈਪ ਪਾ ਦਿੰਦੇ ਹਾਂ।
ਇੱਕ ਪਾਈਪ ਪਾਉਂਦੇ ਆ। ਇਹ ਇਹ ਸਕੀਮਾਂ ਆ, ਪਲੈਨਿੰਗਸ ਦੀਆਂ ਗੱਲਾਂ ਵੀ ਪਲੈਨਿੰਗ ਸਾਡੀ ਕਿੱਦਾਂ ਦੀ ਹੈ।
ਸਕੀਮ ਪਲੈਨਿੰਗਸ ਦੀ ਗੱਲ।
ਔਰਤ ਦੇ ਰੋਲ ਦੀ ਅਸੀਂ ਗੱਲ ਕਰ ਲਈ ਹੈ।
ਬਿਲਕੁਲ
ਹੁਣ ਪਰਿਵਾਰ ਨੂੰ ਜੋੜ ਕੇ ਰੱਖਣ ਦਾ, ਪਰਿਵਾਰ ਦੇ ਵਿੱਚ ਸਤਿਕਾਰ, ਮੁਹੱਬਤ, ਸਹਿਣਸ਼ੀਲਤਾ, ਸਾਰੇ ਗੁਣ ਭਰਨ ਦਾ, ਇਕੱਲੀ ਔਰਤ ਸਿਰ ਨਹੀਂ ਅਸੀਂ ਛੱਡ ਸਕਦੇ।
ਬਿਲਕੁਲ ਬਿਲਕੁਲ। ਨਹੀਂ ਨਹੀਂ,
ਮਰਦ ਦਾ ਜਾਂ ਪਰਿਵਾਰ ਦੇ ਹੋਰ ਮਰਦ ਜੀਆਂ ਦਾ ਕਿੰਨਾ ਕੁ ਰੋਲ ਹੈ?
ਆ ਬਹੁਤ ਰੋਲ ਹੈ ਜੀ।
ਜੀ
ਐਕਚੁਅਲੀ ਕੀ ਆ ਕਿ ਮੈਂ ਖੁਦ ਵੀ ਦੱਸਦੀ ਹਾਂ ਕਿ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਸੀ ਬੱਚਿਆਂ ਨੂੰ।
ਹਾਂਜੀ।
ਮੇਰੇ mother in law, father in law ਨੇ ਬਹੁਤ ਵਧੀਆ ਤਰੀਕੇ ਨਾਲ ਪਾਲਿਆ ਉਹਨਾਂ ਨੂੰ।
ਵਾਹ ਜੀ ਵਾਹ।
ਜਿਹੜੀ ਮਿਹਨਤ ਮੈਂ ਕੀਤੀ ਸੀ, ਜਿੱਦਾਂ ਇੱਥੇ ਆ ਕੇ ਪੜ੍ਹਨਾ, ਉਹੀ ਮੇਰੇ ਬੱਚਿਆਂ ਨੇ, ਬੇਟੀਆਂ ਨੇ ਜਾ ਕੇ ਕੀਤੀ, ਬਾਹਰ ਕੀਤੀ।
ਹਾਂਜੀ। ਆਹ ਬਾਹਰ ਕੀਤੀ ਜੀ।
ਇੱਧਰ ਵੀ ਬੇਟੀ ਨੇ ਇੱਥੇ ਉਹਨੂੰ ਸਿੰਪਲ ਗ੍ਰੈਜੂਏਸ਼ਨ ਤੋਂ ਬਾਅਦ ਜੀ ਐਨ ਐਮ ਕਰਾਈ ਸੀ, ਜਾ ਕੇ ਬੀ ਐਸ ਸੀ ਨਰਸਿੰਗ ਕੀਤੀ ਉਹਨੇ।
ਹੂੰ ਹੂੰ ਜੀ।
ਉਹ ਤੋਂ ਬਾਅਦ ਉਹਨੇ ਇਨਕਲੈਕਸ ਕੀਤਾ, ਆਰ ਐਨ ਇੱਧਰ ਹੀ ਕਰ ਲਿਆ ਉਹਨੇ, ਅਮਰੀਕਾ ਦਾ ਸੀਗਾ, ਉਹਨਾਂ ਦੀ ਫੈਮਿਲੀ ਉੱਧਰ ਆ।
ਗੁੱਡ ਗੁੱਡ। ਜੀ।
ਅਤੇ ਇਸੇ ਤਰ੍ਹਾਂ ਛੋਟੀ ਨੂੰ ਆਪਾਂ ਨੇ ਬੀਟੈਕ ਕਰਾਈ, ਉਹਦਾ ਜ਼ਿਆਦਾ ਟਾਈਮ ਬਾਹਰ ਹੀ ਰਿਹਾ।
ਵਾਹ। ਬਾਹਰ ਲਿਆ।
ਮੁੰਡੇ ਮੁੰਡੇ ਪਾਲਣੇ ਬਹੁਤ ਔਖੇ।
ਹੂੰ
<laughs> ਸੱਚ ਹੈ।
ਅੱਛਾ ਅੱਛਾ।
ਸਾਨੂੰ ਐਕਚੁਅਲੀ ਲੱਗਦਾ ਹੁੰਦਾ ਕਿ ਮੇਰਾ ਬੱਚਾ ਠੀਕ ਹੈ, ਜਿਹੜੀਆਂ ਗਲਤੀਆਂ ਆਪਾਂ ਕਰਦੇ ਹਾਂ।
ਜੀ।
ਨੋ ਡਾਊਟ ਮੇਰਾ ਬੱਚਾ ਬਹੁਤ ਵਧੀਆ ਇਸ ਵੇਲੇ, ਇਸ ਵੇਲੇ ਮੇਰਾ ਬੇਟਾ ਬਹੁਤ ਵਧੀਆ ਹੈ, ਮਨ ਮਾਣ ਆ, ਬਟ ਜਿਹੜਾ ਜਵਾਨੀ ਦਾ ਟਾਈਮ ਉਹ ਸਾਂਭਣਾ ਬਹੁਤ ਔਖਾ ਹੈ।
ਹੂੰ ਜੀ। <laughs> ਜੀ। ਦੇਖੋ, ਜਿਹੜੀ ਕਿਸ਼ੋਰ ਅਵਸਥਾ ਆ, ਸਭ ਤੋਂ ਖਤਰਨਾਕ ਉਹ ਪੀਰੀਅਡ ਹੁੰਦਾ।
ਉਹ ਪੀਰੀਅਡ ਖਤਰਨਾਕ ਆ,
ਜੇ ਉਹਨੂੰ ਅਸੀਂ ਸੰਭਾਲ ਲਈਏ, ਮਾਪੇ ਤੇ ਟੀਚਰ, ਫਿਰ ਉਹ ਸਾਂਭ ਹੋ ਗਿਆ।
ਸਾਂਭ ਹੋ ਗਿਆ।
ਹਾਂ,
ਇੱਥੇ ਸਾਰਿਆਂ ਦਾ ਹੀ ਰੋਲ ਆ, ਇਕੱਲੀ ਮਾਂ ਨਹੀਂ।
ਬਿਲਕੁਲ,
ਜਿੱਦਾਂ ਮਾਂ ਨੇ ਐਕਚੁਅਲੀ ਬੇਟੀਆਂ ਨੂੰ ਸਿੱਖਿਆ ਜ਼ਿਆਦਾ ਦੇਣੀ ਹੁੰਦੀ, ਜਿਹੜਾ ਬੇਟਾ ਹੈ ਨਾ ਉਹਦੀ ਸਿੱਖਿਆ ਬਾਪ ਨੇ ਦੇਣੀ ਹੁੰਦੀ ਜ਼ਿਆਦਾਤਰ, ਕਿਉਂਕਿ ਜਿਹੜੀਆਂ ਗੱਲਾਂ ਬਾਪ ਬੇਟੇ ਨਾਲ ਕਰ ਸਕਦਾ ਉਹ ਮਾਂ ਨਹੀਂ ਕਰ ਸਕਦੀ ਇੰਨਾ ਖੁੱਲ੍ਹ ਕੇ ਨਹੀਂ।
ਪਰਿਵਾਰ ਦਾ ਪੂਰੇ ਦਾ। ਜੀ। ਹਾਂ। ਜੀ ਜੀ ਜੀ
ਬੇਟੀਆਂ ਨੂੰ ਹਰ ਗੱਲ ਦੱਸੋ, ਈਵਨ ਸੈਕਸੁਅਲ ਸਾਰੀਆਂ ਸਾਰੀਆਂ ਗੱਲਾਂ ਸਮਝਾਓ, ਐਦਾਂ ਹੁੰਦੀ ਹੈ, ਦੱਸਣਾ ਚਾਹੀਦਾ ਹੈ।
ਜੀ ਜੀ ਜੀ।
ਲੋਕੀ ਕਹਿੰਦੇ ਇਸ ਗੱਲ ਨੂੰ ਐਦਾਂ ਰੱਖੋ, ਈਵਨ ਮੈਂਸਟਰਲ ਹਾਈਜੀਨ।
ਬਿਲਕੁਲ ਬਿਲਕੁਲ। ਨਹੀਂ, ਸਾਡੇ ਅੰਗ ਆ, ਜਿਹੜੀਆਂ ਸਾਡੀਆਂ ਫਿਜ਼ੀਕਲ ਨੀਡਸ ਨੇ, ਉਹਨਾਂ ਨੂੰ ਕਿੱਦਾਂ ਯੂਜ਼ ਕਰਨਾ ਹੈ ਸਾਨੂੰ ਪਤਾ ਹੋਣਾ ਚਾਹੀਦਾ, ਜ਼ਰੂਰੀ ਆ।
ਬਿਲਕੁਲ ਬਿਲਕੁਲ, ਕਿੱਦਾਂ ਯੂਜ਼ ਕਰਨਾ ਸਾਨੂੰ ਇਹ ਦੱਸਣਾ ਜ਼ਰੂਰੀ ਆ। ਹੁਣ ਕੀ ਹੈ ਕਿ ਸਾਰਾ ਪਰਿਵਾਰ ਜਦੋਂ ਅਸੀਂ ਬੱਚੇ ਨੂੰ ਕੁਝ ਕਹਿੰਦੇ ਆ ਨਾ, ਡਾਂਟਣਾ ਵੀ ਢੰਗ ਦਾ ਚਾਹੀਦਾ, ਬੱਚੇ ਨੂੰ ਮਾਰਨਾ ਜ਼ਰੂਰੀ ਨਹੀਂ।
ਹੂੰ।
ਮੈਨੂੰ ਤਾਂ ਲੱਗਦਾ ਹੁੰਦਾ ਬੱਚੇ ਨੂੰ ਬਿਲਕੁਲ ਨਾ ਮਾਰੋ, ਨਹੀਂ ਮਾਰਨਾ ਚਾਹੀਦਾ।
ਜੀ। ਵੈਸੇ ਘੂਰੀ ਘੂਰੀ ਚਾਹੀਦੀ ਆ।
ਮਾਨ ਸਾਹਿਬ ਘੂਰੀ ਵੀ ਨਹੀਂ ਚਾਹੀਦੀ।
ਅੱਛਾ ਜੀ।
ਇਹ ਕੀ ਹੈ ਕਿ ਤੁਹਾਡਾ ਪਿਆਰ ਹੀ ਇੰਨਾ ਚਾਹੀਦਾ।
ਨਹੀਂ, ਮੈਂ ਉਹੀ ਗੱਲ ਕਰਦਾ, ਮਾਂ ਦੀ ਘੂਰੀ ਘਿਓ ਦੀ ਚੂਰੀ।
ਪਿਆਰ ਕਿੱਦਾਂ ਕਰਨਾ? ਬਿਲਕੁਲ, ਇਹ ਘਿਓ ਦੀ ਚੂਰੀ ਹੁੰਦੀ ਸੀ ਜਦੋਂ ਸਾਡਾ ਤੁਹਾਡਾ ਟਾਈਮ ਸੀ, ਜਿਹੜੀ ਹੁਣ ਘਿਓ ਦੀ ਚੂਰੀ ਹੈ ਨਾ ਉਹ ਬਦਲ ਗਈ।
ਜੀ ਜੀ ਜੀ। ਉਹ ਕਿੱਦਾਂ ਜੀ? ਅੱਛਾ ਜੀ।
ਉਹ ਘਿਓ ਦੀ ਚੂਰੀ ਏਦਾਂ ਬਦਲ ਗਈ ਕਿ ਇੰਟਰਨੈਟ ਨੇ ਖਰਾਬ ਕੀਤੀ।
ਖਰਾਬ ਕੀਤੀ ਉਹ।
ਉਹਨਾਂ ਨੇ ਦੇਖਿਆ ਕਿ ਬੱਚੇ ਦੇ ਰਾਈਟ ਆ, ਬੱਚੇ ਦੇ ਬੱਚੇ ਨੂੰ ਪਤਾ ਹੈ ਮੇਰਾ ਰਾਈਟ ਇਹ ਹੈ।
ਜੀ। ਪਤਾ ਰਾਈਟ ਆ। ਹਾਂ
ਉਹ ਰਾਈਟ ਨੇ ਇੰਨਾ, ਉਹਨੇ ਇਹ ਨਹੀਂ ਦੇਖਿਆ ਕਿ ਉਹ ਤੁਹਾਡੇ ਵਾਲੀ ਗੱਲ ਹੈ ਕਿ ਮੇਰੇ ਹੱਕ ਵੀ ਬਣਦੇ ਆ, ਕੁਛ ਮੈਂ ਕੰਮ ਵੀ ਕਰਨਾ, ਮੇਰੇ ਫਰਜ਼ ਵੀ ਆ।
ਹਾਂ। ਜੀ ਜੀ।
ਉਹ ਫਰਜ਼ਾਂ ਨੂੰ ਤਾਂ ਇਗਨੋਰ ਕਰ ਗਿਆ, ਸਿਰਫ ਇਹ ਹੈ ਕਿ ਮੇਰੇ ਰਾਈਟ ਕੀ ਹੈ।
ਬਿਲਕੁਲ। ਜੀ। ਰਾਈਟ ਦੇਖਣਾ।
ਉਹਦੇ ਵਿੱਚ ਬੱਚੇ ਨੂੰ ਕੀ ਆ, ਸਟਾਰਟਿੰਗ ਚੋਂ ਬੱਚੇ ਨੂੰ ਅਸੀਂ ਘੂਰਨਾ ਸ਼ੁਰੂ ਕਰ ਦਿੰਦੇ ਆ। ਉਹਦੇ 'ਚ ਕੀ ਆ ਵੀ ਮਾਂ ਨੇ ਪੇ ਨੂੰ ਕਹਿ ਦੇਣਾ ਇਹ ਕੀ ਕਰਦੀ ਆ, ਪੇ ਨੇ ਮਾਂ, ਉਹ ਆਪਸ 'ਚ ਲੜਨਾ ਸ਼ੁਰੂ ਹੋ ਜਾਂਦੇ ਆ।
ਹੂੰ।
ਬੱਚਾ ਬੈਠਾ ਇੰਜੋਏ ਕਰਦਾ, ਬੱਚਾ ਉਹੀ ਸਿੱਖ ਰਿਹਾ ਜੋ ਅਸੀਂ ਬੋਲਦੇ ਹਾਂ, ਮਾਹੌਲ ਆ।
ਜੀ। ਪਰਿਵਾਰ ਦਾ ਮਾਹੌਲ ਆ। ਜੀ।
ਬੱਚੇ ਨੇ ਗਾਲ ਕੱਢਣੀ ਨਹੀਂ ਸੀ ਸਿੱਖੀ, ਉਹਨੂੰ ਕੀ ਪਤਾ ਪਿੱਛੋਂ ਕਿੱਥੋਂ ਗਾਲ ਆਉਂਦੀ ਹੈ।
ਨਹੀਂ ਸੀ, ਕਿੱਥੋਂ ਗਾਲਾਂ ਆਉਂਦੀ ਆ,
ਘਰ 'ਚ ਗਾਲ ਕੱਢੀ ਗਈ ਤਾਂ ਬੱਚਾ ਗਾਲ ਕੱਢੀ।
ਤਾਂ ਪਤਾ ਲੱਗਾ ਉਹਨੂੰ। ਬਿਲਕੁਲ।
ਹੁਣ ਚੱਕਰ ਕੀ ਆ, ਇਹ ਹਿਊਮਨ ਬਾਡੀ ਆ ਸਾਡੀ, ਅਸੀਂ ਵੀ ਗਰਮ ਹੋ ਜਾਂਦੇ ਹਾਂ ਨੈਚੁਰਲੀ ਆ ਸਾਰੇ।
ਹੂੰ। ਜੀ। ਹੋਣਾ ਹੋਣਾ ਕੁਦਰਤ ਹੈ।
ਈਵਨ ਜੋ ਅਸੀਂ ਦਿਸਦੇ ਆ ਉਹ ਹੈ ਨਹੀਂ ਆ।
ਜੀ
ਹਰੇਕ ਬੰਦੇ ਦੇ ਘਰ ਕੁਝ ਹੋਰ ਤਰ੍ਹਾਂ ਦਾ ਰੋਲ ਆ, ਬਾਹਰ ਕਿਸੇ ਹੋਰ ਤਰ੍ਹਾਂ ਦਾ ਰੋਲ ਆ।
ਜੀ।
ਘਰ ਅਸੀਂ ਬੱਚਿਆਂ ਨਾਲ ਕਈ ਵਾਰੀ ਝਿੜਕਣਾ ਵੀ ਪੈਂਦਾ, ਤਾਂ ਉਹਨੂੰ ਬਿਠਾ ਕੇ ਪਹਿਲਾਂ ਆਰਾਮ ਨਾਲ ਇੱਕ ਦੋ ਵਾਰੀ ਸਮਝਾਓ।
ਹੂੰ।
ਇਹ ਨਹੀਂ ਕਿ ਉਹਨੇ ਪਹਿਲੀ ਗਲਤੀ ਕੀਤੀ, ਹੁਣ ਇੱਥੇ ਚਾਹ ਦਾ ਗਲਾਸ ਪਿਆ, ਚਾਹ ਦਾ ਕੱਪ ਪਿਆ, ਪਾਣੀ ਦਾ ਗਲਾਸ ਪਿਆ, ਅਗਰ ਬੱਚੇ ਤੋਂ ਅਚਾਨਕ ਹੱਥ ਲੱਗ ਗਿਆ ਨਾ, ਹੁਣ ਉਹਦੇ ਦੋ ਦੋ ਆ, ਇੱਕ ਤਾਂ ਉਹਦੇ ਨਾਲ ਲੱਗਦਾ ਥੱਪੜ ਜੜ ਦਿੱਤਾ, ਉਹ ਬੱਚਾ ਡਰ ਗਿਆ।
ਹੋ ਗਿਆ ਇਦਾਂ ਦੀ ਨਾ ਹੌਸਲਾ ਆ ਗਿਆ, ਥੱਪੜ ਮਾਰ ਦਿੰਦਾ। ਹਾਂ। ਡਰ ਗਿਆ, ਡਰ ਗਿਆ।
ਉਹ ਬੱਚਾ ਨੇ ਫਿਰ ਵੀ ਗਲਤੀ ਹੋ ਗਈ, ਉਹਨੇ ਡਰੇ ਨੇ ਕਰਨਾ, ਫਿਰ ਹੁਣ ਹੌਲੀ ਹੌਲੀ ਉਹਦਾ ਉਹਦੇ ਅੰਦਰ ਨਾ ਵਿਦਰੋਹ ਪੈਦਾ ਹੋ ਜਾਣਾ।
ਉਧਰੋਂ ਪਤਾ
ਉਸੇ ਬੱਚੇ ਨੂੰ ਉਸੇ ਦਿਨ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਬੇਟੇ, ਅੱਗੇ ਤੋਂ ਨਹੀਂ ਇੱਦਾਂ ਕਰਨਾ।
ਧਿਆਨ ਰੱਖਣਾ, ਧਿਆਨ ਰੱਖਣਾ।
ਮੈਂ ਇਹ ਇਹ ਬੱਚਿਆਂ ਦਾ ਇੱਕ ਨਾ ਆਪਣੇ ਵਰਕਰਸ ਦੇ ਤੌਰ ਤੇ ਮੈਂ ਉਦਾਹਰਣ ਦੇਣਾ ਚਾਹੁੰਦੀ ਹਾਂ। ਮੇਰੇ ਕੋਲ ਜਿਹੜਾ ਬਲਾਕ ਸੀਗਾ ਨਾ, ਉਹਨੂੰ ਕਹਿੰਦੇ ਹੁੰਦੇ ਸੀਗੇ ਇਹ ਗੜ੍ਹਸ਼ੰਕਰ ਬਲਾਕ ਜਿਹੜਾ ਨਾ ਯੂਨੀਅਨ ਦਾ ਬਹੁਤ ਵਧੀਆ ਬਲਾਕ ਹੈ, ਇੱਥੇ ਕੰਮ ਨਹੀਂ ਕਰਨ ਦਿੰਦੀਆਂ ਕੁੜੀਆਂ, ਆਨਲਾਈਨ ਕੰਮ ਨਹੀਂ ਹੁੰਦਾ, ਇਹ ਨਹੀਂ ਹੁੰਦਾ।
ਜੀ।
ਮੈਂ ਕਦੇ ਸੀ ਡੀ ਪੀ ਓ ਬਣ ਕੇ ਨਹੀਂ ਦੇਖਿਆ।
ਹੂੰ
ਹੁਣ ਤੁਸੀਂ ਉੱਦਾਂ ਦੇ ਹੋ ਜਾਓ।
ਬਸ।
ਅਗਰ ਉਹ ਕੁੜੀਆਂ ਵਰਕਰਸ ਜਿਹੜੀਆਂ ਆ, ਉਹ ਮੇਰੀਆਂ ਥੱਲੇ ਦਰੀ ਤੇ ਬੈਠੀਆਂ ਕੰਮ ਕਰਦੀਆਂ, ਮੈਨੂੰ ਸਮਝਾਉਣਾ ਪਿਆ, ਮੈਂ ਥੱਲੇ ਨਾਲ ਬੈਠ ਗਈ।
ਜੀ। ਮੈਂ ਵੀ ਨਾਲ ਬੈਠ ਗਈ, ਥੱਲੇ ਬੈਠ ਗਈ, ਗੱਲ
ਔਰ ਉਹਨਾਂ ਦਾ ਮੇਰਾ ਪਿਆਰ ਜਿਹੜਾ ਸੀਗਾ ਉਹ ਐਦਾਂ ਸੀ, ਸੁਪਰਵਾਈਜ਼ਰ ਵਰਕਰਸ, ਜਿੱਦਾਂ ਅਸੀਂ ਇੱਕ ਫੈਮਿਲੀ ਹੁੰਦੀ।
ਫੈਮਿਲੀ ਬਣ ਗਏ, ਫੈਮਿਲੀ।
ਉੱਥੇ ਮੈਂ ਉਹਨਾਂ ਨੂੰ ਰਿਸ਼ਤਿਆਂ ਦਾ ਨਾਂ ਦਿੱਤਾ। ਔਰ ਤੁਸੀਂ ਮਾਨ ਸਾਹਿਬ ਸੱਚ ਮੰਨਿਓ ਕਿ ਉਹ ਬਲਾਕ ਨੇ ਬਹੁਤ ਕੰਮ ਕੀਤਾ।
ਜੀ। ਸਭ ਤੋਂ ਵੱਧ ਕੰਮ ਕੀਤਾ।
ਇਹ ਇੱਥੇ ਤੱਕ ਜਿਹੜੀ ਕੁੜੀ ਮੇਰੀ ਬਿਲਕੁਲ ਕਹਿੰਦੇ ਹੁੰਦੇ ਸੀ ਇਹ ਕੁੜੀ ਯੂਨੀਅਨ 'ਚ ਬਹੁਤ ਅੱਗੇ ਆ, ਕੰਮ ਕਰਦੀ ਸੀ, ਬਟ ਉਹ ਕਿਸੇ ਸੁਪਰਵਾਈਜ਼ਰ ਜਾਂ ਸੀ ਡੀ ਪੀ ਓ ਨੂੰ, ਕਿਉਂਕਿ ਉਹਨੂੰ ਖੁਦ ਨੂੰ ਆਉਂਦਾ ਹੁੰਦਾ ਸੀਗਾ, ਉਹ ਕੁੜੀ ਨੇ ਸੈਲਾ ਪੇਪਰ ਮਿਲ ਦੀ ਸਹਾਇਤਾ ਨਾਲ ਉੱਨੀ ਲੱਖ ਦਾ ਆਪਣਾ ਆਂਗਨਵਾੜੀ ਸੈਂਟਰ ਦੇਖਣ ਯੋਗ ਆ, ਕਿਤੇ ਆਪਾਂ ਜਾਵਾਂਗੇ ਤੇ ਉੱਥੇ ਬਹੱਤਰ ਕੁਰਸੀਆਂ ਪਈਆਂ, ਦੇਖਣ ਵਾਲਾ ਬਹੱਤਰ ਬੱਚੇ ਹੁੰਦੇ ਉੱਥੇ, ਤੇ ਅਸੀਂ ਉਹਦਾ ਬੇ ਆ ਸਾਡਾ।
ਨਿਕੰਮੀ ਆ ਹੈ ਹੈ ਆਉਂਦਾ ਸੀ ਕਰਨਾ। ਵਾਹ ਜੀ, ਨਮੂਨੇ ਨਮੂਨੇ ਦਾ ਬਣਾਤਾ। ਵਾਹ ਜੀ ਵਾਹ। ਤੁਹਾਡਾ ਮੇਰੇ ਕਹਿਣ ਦਾ ਭਾਵ ਇਹ ਨਿਕਲਿਆ ਵੀ ਅਸੀਂ ਉਹਨਾਂ ਦੇ ਮਾਨਸਿਕ ਹਾਣੀ ਬਣ ਗਏ।
ਬਿਲਕੁਲ ਬਿਲਕੁਲ ਮਾਨਸਿਕ ਹਾਣੀ ਬਣੀ ਹੈ, ਬਿਲਕੁਲ
ਜਦੋਂ ਅਸੀਂ ਕਿਸੇ ਦੀ ਮਾਨਸਿਕਤਾ ਨਾਲ ਜੁੜ ਜਾਂਦੇ ਨਾ, ਫਿਰ ਉਹ ਗੱਲ ਸਾਡੀ ਸੌਖੀ ਸਮਝ ਲੱਗਦੀ।
ਬਿਲਕੁਲ ਸੌਖੀ ਸਮਝਦਾ,
ਇਹ ਜਿਹੜੀ ਵਿਮਨ ਸਾਈਕੋਲੋਜੀ ਆ, ਚਾਈਲਡ ਸਾਈਕੋਲੋਜੀ ਇਹੀ ਕਹਿੰਦੀ ਹੈ।
ਇਹੀ ਕਹਿੰਦੀ ਹੈ, ਇਹੀ ਕਹਿੰਦੀ ਹੈ।
ਸੋ ਤੁਸੀਂ ਉਹਨਾਂ ਦੇ ਨਾਲ ਸਾਈਕੋਲੋਜੀਕਲੀ ਜਿਹੜਾ ਬਿਹੇਵ ਕੀਤਾ ਤੇ ਉਹਦਾ ਤੁਹਾਨੂੰ ਬੈਨੀਫਿਟ ਮਿਲਿਆ।
ਬਿਲਕੁਲ ਬਿਲਕੁਲ ਬੈਨੀਫਿਟ ਮਿਲਿਆ ਮੈਨੂੰ।
ਔਰ ਹੁਣ ਤੁਸੀਂ ਮੇਰੇ ਹਿਸਾਬ ਨਾਲ ਤਾਂ ਆਜ਼ਾਦ ਹੋ ਗਏ ਆ। ਜਿਹੜੇ ਬੰਦਾ ਰਿਟਾਇਰ ਹੁੰਦਾ ਉਹ ਆਪਣੀਆਂ ਜਿਹੜੀਆਂ ਸਰਕਾਰੀ ਬੰਦਸ਼ਾਂ ਤੋਂ ਆਜ਼ਾਦ ਹੋ ਜਾਂਦਾ।
ਬਿਲਕੁਲ ਜੀ ਬਿਲਕੁਲ, ਆਜ਼ਾਦ ਮੁਕਤ ਹੋ ਗਿਆ, ਬਿਲਕੁਲ
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿਹੜੀਆਂ ਮਨ ਦੇ ਵਿੱਚ ਸਕੀਮਾਂ ਘੜ ਰਹੇ ਆ ਸਮਾਜ ਦੀ ਬਿਹਤਰੀ ਵਾਸਤੇ, ਔਰਤਾਂ ਦੀ ਬਿਹਤਰੀ ਵਾਸਤੇ, ਉਹ ਕਿਹੜੀਆਂ ਨੇ, ਥੋੜ੍ਹੀਆਂ ਜਿਹੀਆਂ ਸਾਨੂੰ ਦੱਸ ਦਿਓ ਤਾਂ ਕਿ ਉਹਦੀ ਪਲੈਨਿੰਗ ਸ਼ੁਰੂ ਹੋ ਜਾਏ ਹੌਲੀ ਹੌਲੀ।
ਬਿਲਕੁਲ। ਐਕਚੁਅਲੀ ਕੀ ਕਿ ਮਾਨ ਸਾਹਿਬ ਤੁਸੀਂ ਜਾਣਦੇ, ਜਦੋਂ ਆਪਾਂ ਇਨ ਜੋਬ ਵੀ ਸੀ, ਤੁਸੀਂ ਵੀ ਸਾਡੇ ਨਾਲ ਰਹੇ, ਤੁਸੀਂ ਵੀ ਉਨਾ ਹੀ ਯੋਗਦਾਨ ਜ਼ਿਆਦਾ ਦਿੱਤਾ।
ਜੀ। ਜੀ।
ਆਪਾਂ ਨੇ ਸੈਲਫ ਹੈਲਪ ਗਰੁੱਪ ਵੀ ਬਣਾਏ ਸੀ, ਕਈ ਕੁਛ ਕੀਤਾ ਨਾ, ਔਰਤਾਂ ਨੂੰ ਇਕੱਠਿਆਂ ਵੀ ਕੀਤਾ।
ਸਾਰਾ ਕੁਝ ਕੀਤਾ ਜੀ।
ਐਕਚੁਅਲੀ ਮੈਂ ਇਹ ਸੋਚਦੀ ਹਾਂ ਕਿ ਆਪਣੇ ਪਿੰਡ ਦੇ ਵਿੱਚ ਹੀ ਮੈਂ ਥੋੜ੍ਹਾ ਘਰ ਦੇ ਵਿੱਚ ਕੰਪਿਊਟਰ ਰੱਖਣਾ, ਜਿਸ 'ਚ ਬੱਚਿਆਂ ਨੂੰ ਕੰਪਿਊਟਰ ਐਜੂਕੇਸ਼ਨ ਦੇਣੀ ਹੈ, ਜਿਵੇਂ ਅਸੀਸ ਫੌਂਟ, ਰਾਵੀ ਫੌਂਟ ਵਗੈਰਾ, ਉਹ ਮੈਨੂੰ ਆਉਂਦੀ ਹੈ, ਮੈਂ ਬੇਸਿਕ ਗੱਲਾਂ ਸਿਖਾਉਣੀਆਂ ਆ, ਕਿਉਂਕਿ ਕੁਛ ਕੁੜੀਆਂ ਇੱਦਾਂ ਦੀਆਂ ਆ ਜਿਹੜੀਆਂ ਲਈ ਮਾਲਪੁਰ ਜਾਣਾ ਮੁਸ਼ਕਿਲ ਹੈ, ਸਾਡੇ ਲਾਗੇ ਉਹੀ ਸਿਟੀ ਪੈਂਦਾ ਟਾਊਨ ਆ, ਉੱਥੇ ਜਾ ਸਕਦੇ ਆ।
ਜੀ। ਦੇਣੀ ਹੈ, ਠੀਕ ਹੈ, ਠੀਕ ਹੈ। ਉਹ ਬੇਸਿਕ ਗੱਲਾਂ ਕੰਪਿਊਟਰ ਦੀਆਂ। ਜੀ ਜੀ। ਔਖਾ ਹੈ, ਔਖਾ ਹੈ। ਹਾਂਜੀ ਹਾਂਜੀ ਦੋ ਜੀ ਜੀ।
ਸੋ ਉਹਨਾਂ ਲਈ ਕੁਛ ਨਾ ਕੁਛ ਕਰਨਾ। ਔਰ ਮੇਰਾ ਦਿਲ ਕਰਦਾ ਕਿ ਔਰਤ ਜਿੱਦਾਂ ਆਪਾਂ ਕਹਿੰਦੇ ਵਿਚਾਰੀ ਗਰੀਬ ਆ,
ਨਹੀਂ ਹੈਗੀ ਵਿਚਾਰੀ, ਨਹੀਂ ਵਿਚਾਰੀ ਨਹੀਂ, ਬਿਲਕੁਲ।
ਮੈਂ ਮੰਨਦੀ ਨਹੀਂ ਕੋਈ ਗਰੀਬ ਆ, ਗਰੀਬ ਤਾਂ ਉਹ ਆ, ਔਰਤ ਵਿਚਾਰੀ ਨੇ ਹੱਥ ਪੈਰ ਹੈ ਨਹੀਂ ਜੀ, ਜਿਹੜਾ ਬਿਲਕੁਲ ਕੁਛ ਕਰ ਹੀ ਨਹੀਂ ਸਕਦਾ।
ਨਾਲੇ ਔਰਤ ਵਿਚਾਰੀ ਨਹੀਂ। ਹਾਂ, ਉਹ ਬਿਲਕੁਲ ਬਿਲਕੁਲ
ਮੈਂ ਕਹਿੰਦੀ ਤੁਸੀਂ, ਮੈਂ ਜੇ ਕੋਈ ਝਾੜੂ ਪੋਚੇ ਵੀ ਕਰਦਾ ਨਾ,
ਕੰਮ ਕਰਦਾ, ਕਿਰਤ ਆ, ਕਿਰਤ ਕਿਰਤ ਆ।
ਕੰਮ ਕਰਕੇ ਪੈਸੇ ਲੈ ਰਿਹਾ, ਉਹ ਉਹ ਵੀ ਉਹਦਾ ਜੋਬ ਆ। ਹੁਣ ਇੱਕ ਡਾਕਟਰ ਆ, ਉਹ ਉਹ ਵੀ ਤਾਂ ਸਫਾਈ ਕਰ ਰਿਹਾ ਬੋਡੀ ਦੀ।
ਹੂੰ ਹੂੰ ਉਹ ਆਪਣੀ ਜੌਬ ਕਰਦਾ। ਦੇਖੋ, ਅਰਥ ਸ਼ਾਸਤਰ ਦੇ ਮੁਤਾਬਕ ਅਸੀਂ ਸਾਰੇ ਕਿਰਤੀ ਹਾਂ।
ਬਿਲਕੁਲ ਕਿਰਤੀ ਆ ਅਸੀਂ, ਕਿਰਤੀ
ਇਕਨੋਮਿਕਸ ਸਾਨੂੰ ਇਹ ਕਹਿੰਦੀ ਹੈ ਵੀ ਕੋਈ ਕਿਰਤ ਕੁਰਸੀ ਤੇ ਬੈਠ ਕੇ ਕਰਦਾ, ਕੋਈ ਹੱਥੀਂ ਕਰਦਾ, ਕੋਈ ਦਿਮਾਗ ਦੀ ਕਰਦਾ, ਕੋਈ ਸਰੀਰ ਦੀ ਕਰਦਾ, ਹੈਗੇ ਸਾਰੇ ਕਿਰਤੀ।
ਹੈ, ਕਿਰਤੀ ਸਾਰੇ। ਇਹਦੇ 'ਚ ਕੀ ਆ ਕਿ ਜਿਹੜਾ ਸਾਡਾ ਹਉਮੈ ਆ ਨਾ, ਹਉਮੈ ਮਾਰ ਜਾਂਦੀ ਹੈ ਸਾਨੂੰ।
ਉਹ ਮਾਰਦਾ।
ਇਹ ਲੱਗਦਾ ਮੈਂ ਇਹ ਕਿੱਦਾਂ ਕਰਨਾ, ਮੈਂ ਇਹ ਕਰ ਨਹੀਂ ਸਕਦੀ।
ਹੂੰ
ਅਹ ਮੇਰਾ ਬੇਟਾ ਧਨਵੀਰ ਸੀਗਾ ਨਾ, ਜਦੋਂ ਉਹ ਬੀ ਫਾਰਮੇਸੀ ਕਰਕੇ ਆਇਆ, ਮੈਂ ਜਾਣ ਬੁੱਝ ਕੇ ਉਹਨੂੰ ਦੁਆਬਾ ਮੈਡੀਕਲ ਸਟੋਰ ਤੇ ਲਾਤਾ।
ਜੀ।
ਮੇਰੇ ਲਾਉਣ ਦਾ ਮਤਲਬ ਇਹ ਨਹੀਂ ਸੀਗਾ ਕਿ ਉਹ ਕਮਾ ਕੇ ਲਿਆਵੇ, ਨਾ ਵਿਚਾਰਿਆਂ ਨੂੰ ਕੁਝ ਦੇਣਾ ਸੀਗਾ।
ਹਾਂ, ਪਰ ਸਿੱਖੇ ਸਿੱਖਿਆ ਦੇਣਾ ਸੀ।
ਉੱਥੇ ਨਾ ਉਹਨੂੰ ਸਾਫ਼ ਕਰਾਏ ਡੱਬੇ ਵੀ, ਉਹਨੇ ਆ ਕੇ ਮਾਈਂਡ ਮਾਈਂਡ ਕੀਤਾ ਵੀ ਮੰਮੀ ਉਹ ਮੇਰੇ ਤੋਂ, ਤੇ ਮੈਂ ਉਹਦਾ ਜਵਾਬ ਹੀ ਨਹੀਂ ਦਿੱਤਾ ਕੁਛ ਵੀ।
ਹੂੰ ਹੂੰ ਸਾਰੇ ਕੰਮ ਕਰਨੇ ਸੀ। ਅੱਛਾ, ਮੈਨੂੰ ਤਾਂ ਡੱਬੇ 'ਚ ਦਵਾਈਆਂ ਸਾਫ਼ ਕਰਨੇ ਪਏ ਜੀ।
ਹੁਣ ਜੇ ਤਾਂ ਮੈਨੂੰ ਕਹਿ ਦਿੰਦੀ ਨਹੀਂ ਮੈਂ ਪੁੱਛਦੀ ਜਾ ਕੇ ਦੁਆਬਾ ਮੈਡੀਕਲ ਸਟੋਰ ਵਾਲੇ ਨੂੰ ਕਿਉਂ ਕੀਤਾ ਇਦਾਂ, ਨਹੀਂ, ਉਹਨੇ ਠੀਕ ਕੀਤਾ।
ਆ ਨਹੀਂ ਕਰਾਂਦਾ, ਮੈਂ ਪੁੱਛਦੀ ਜਾ ਕੇ ਕਾਹਦੇ ਕਾਹਦੇ ਆ ਕਾਹਦੇ ਕਿਉਂ ਕੀਤਾ। ਬਿਲਕੁਲ
ਬੱਚੇ ਨੂੰ ਥੱਲਿਓਂ ਸ਼ੁਰੂ, ਜਦੋਂ ਅਸੀਂ ਬੱਚਿਆਂ ਨੂੰ ਜ਼ਿਆਦਾ ਸਿਖਾਉਂਦੇ ਨਾ ਮਾਨ ਸਾਹਿਬ, ਔਰਤਾਂ ਨੂੰ, ਮੇਰੇ ਕੋਲ ਪੈਸਾ ਬਹੁਤ ਆ, ਜਦੋਂ ਅਸੀਂ ਬੱਚੇ ਨੂੰ ਦੱਸ ਰਹੇ ਹਾਂ, ਮੈਂ ਕਹਿੰਦੀ ਸਾਡੇ ਕੋਲ ਪੈਸਾ ਹੈਗਾ ਬਹੁਤ ਹੋਊਗਾ, ਬਟ ਅਸੀਂ ਬੱਚੇ ਨੂੰ ਤਾਂ ਨਾ ਇਹ ਦੱਸੀਏ, ਬੱਚੇ ਨੂੰ ਦੱਸੀਏ ਮੇਰੇ ਕੋਲ ਇੰਨਾ ਕੁ ਹੀ ਹੈ ਬੇਟੇ, ਇਹਦੇ ਵਿੱਚ ਤੁਸੀਂ ਸਾਰਨਾ।
ਕੰਮ ਜੀ, ਬਸ ਬਸ ਉਹੀ ਗੱਲ ਪੈਸਾ ਪੈਸਾ, ਅਹੁਦਾ, ਸ਼ਕਤੀ, ਇਹ ਫॉर the time being ਹੁੰਦੇ।
ਬਿਲਕੁਲ ਬਿਲਕੁਲ ਬਿਲਕੁਲ।
ਬੱਚੇ ਨੂੰ ਤੇ ਸਾਡੇ ਸਮਾਜ ਨੂੰ ਬਿਹਤਰ ਬਣਾਉਣ ਵਾਸਤੇ ਤੁਹਾਡੀ ਜਿਹੜੀ ਰੋਲ ਆ, ਤੁਹਾਡੀ ਜਿਹੜੀ ਭੂਮਿਕਾ ਹੈ, ਬੜੀ ਪੋਜ਼ਿਟਿਵ ਰਹੀ ਆ ਔਰ ਤੁਸੀਂ ਆਉਣ ਵਾਲੇ ਸਮੇਂ ਦੀ ਜਿਹੜੀ ਯੋਜਨਾ ਉਹ ਦੱਸੀ ਹੈ ਸਾਨੂੰ।
Thank you. ਬਿਲਕੁਲ।
ਸੋ ਦਰਸ਼ਕ ਵੀਰੋ, ਇਹਨਾਂ ਨਾਲ ਗੱਲਾਂ ਕਰੀਏ ਭਾਵੇਂ ਸਾਡੇ ਕੋਲ ਬਹੁਤ ਸਮਾਂ ਲੱਗ ਜਾਏਗਾ, ਹੋਰ ਮੌਕਾ ਮਿਲਿਆ ਫਿਰ ਗੱਲਾਂ ਕਰਾਂਗੇ। ਸੋ ਆਓ ਅੱਜ ਇਸ ਗੱਲ ਤੋਂ ਅਸੀਂ ਪ੍ਰੇਰਣਾ ਲਈਏ ਕਿ ਇਹਨਾਂ ਨੇ ਆਂਗਣਵਾੜੀ ਵਰਕਰ ਤੋਂ ਆਪਣੇ ਜੀਵਨ ਦੀ ਸ਼ੁਰੂਆਤ ਕਰਕੇ ਔਰ ਪੜ੍ਹਾਈ ਕਰਕੇ ਸਹੁਰੇ ਆ ਕੇ ਸਾਰੇ ਕਾਰੋਬਾਰ ਕੀਤੇ, ਹੱਥੀਂ ਕੰਮ ਕੀਤੇ ਔਰ ਸਭ ਤੋਂ ਵੱਡੀ ਜਿਹੜੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਸੀ ਕਿਰਤ ਦਾ, ਉਹਨੂੰ ਅਪਣਾਇਆ ਔਰ ਜੀਵਨ ਦੇ ਵਿੱਚ ਉੱਚੀਆਂ ਮੰਜ਼ਲਾਂ ਹਾਸਲ ਕੀਤੀਆਂ। ਆਪਾਂ ਵੀ ਪ੍ਰੇਰਣਾ ਲੈ ਕੇ ਇਹੋ ਜਿਹੇ ਜੀਵਨ ਨੂੰ ਜੀਣ ਦਾ ਯਤਨ ਕਰੀਏ। ਸੋ ਮੈਡਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
Thank you Mann Sahib, thank you, thank you ਬਹੁਤ ਬਹੁਤ।
ਦਰਸ਼ਕ ਵੀਰੋ, ਬਹੁਤ ਬਹੁਤ ਸ਼ੁਕਰੀਆ, ਫਿਰ ਮਿਲਦੇ ਹਾਂ। ਤੇ ਜਿਨ੍ਹਾਂ ਨੇ ਸਾਡਾ ਇਹ ਚੈਨਲ ਹਜੇ ਸਬਸਕ੍ਰਾਈਬ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸ਼ੇਅਰ ਐਂਡ ਸਬਸਕ੍ਰਾਈਬ ਕਰਨ। ਬਹੁਤ ਬਹੁਤ ਸ਼ੁਕਰੀਆ।
Thank you Mann Sahib, thank you.